ਇਹ ਕਹਿੰਦੇ ਸੀ ਕਿ ਹਮ ਕੁੱਤੇ ਕੋ ਟਿਕਟ ਦੇਂਗੇ ਨਾ, ਉਹ ਵੀ ਜੀਤ ਜਾਏਗਾ। ਕਹਿੰਦਾ ਵੋਟ ਝਾੜੂ ਕੋ ਪੜਨੀ ਹੈ, ਵੋਟ ਕਿਸੇ ਬੰਦੇ ਕੋ ਨਹੀਂ ਪੜਨੀ। ਤਾਂ ਇਸ ਕਰਕੇ ਇਹਨਾਂ ਨੇ ਕੋਈ ਲੀਡਰ ਪੈਦਾ ਹੀ ਨਹੀਂ ਹੋਣ ਦਿੱਤਾ ਤੇ ਜਿਨ੍ਹਾਂ ਨੇ ਇਹਨਾਂ ਦੀ ਸਰਕਾਰ ਬਣਾਈ ਉਹ ਸਭ ਪਾਸੇ ਸੁੱਟਤੇ ਤੇ ਹੁਣ ਲੋਕ ਇਹਨਾਂ ਨੂੰ ਸੁੱਟਣ ਨੂੰ ਤਿਆਰ ਬੈਠੇ ਆ। ਮੈਂ ਅਬੋਹਰ 'ਚ ਬੈਠਾ, ਅਬੋਹਰ ਤੇ ਬੱਲੂਆਣਾ ਦੋ ਹਲਕੇ ਆ। ਮੈਂ ਗਰੰਟੀ ਕਰਦਾ ਸੰਦੀਪ ਪਾਠਕ ਨੂੰ, ਭਗਵੰਤ ਮਾਨ ਜੀ ਨੂੰ ਚੈਲੰਜ ਕਰਦਾ, ਲੈ ਇਹਨਾਂ ਦੋਨਾਂ ਹਲਕਿਆਂ 'ਚ ਤੁਸੀਂ 20,000 ਵੋਟਾਂ ਪਲੱਸ ਕਰਕੇ ਦਿਖਾ ਦਿਓ, 20-20,000 ਚੈਲੰਜ ਕਰਦਾ, ਭਾਵੇਂ ਆ ਕੇ ਬਹਿ ਜਾਓ। ਇਹ ਐਨੇ ਐਰੋਗੈਂਟ ਹੋ ਗਏ 92 ਸੀਟਾਂ ਬਣਨ ਤੋਂ ਬਾਅਦ ਇਹ ਮਾਂ ਦੇ ਪੁੱਤ ਕਿਸੇ ਦਾ ਫੋਨ ਹੀ ਨਹੀਂ ਚੱਕਦੇ। ਇਹ ਆਪਦੇ ਆਪ ਨੂੰ ਰੱਬ ਸਮਝਣ ਲੱਗ ਗਏ, ਗੁੰਡਾਗਰਦੀ ਕਰ ਰਹੇ ਆ, ਲੁੱਟ ਮਚਾ ਰੱਖੀ ਹੈ। ਜਿਨ੍ਹਾਂ ਨੂੰ ਇਹ ਲਤਾੜ ਕੇ ਆਏ ਆ, ਜਿਨ੍ਹਾਂ ਨੂੰ ਕਹਿੰਦੇ ਸੀ ਇਹ ਚੋਰ ਹੈ, ਅਕਾਲੀ ਚੋਰ ਹੈ, ਕਾਂਗਰਸੀ ਚੋਰ ਹੈ, ਉਦੋਂ ਸਾਨੂੰ ਵੀ ਕਈ ਵਾਰੀ ਕਹਿਣਾ ਪੈਂਦਾ ਸੀ ਉਹ ਚੋਰ ਹੈ, ਪਰ ਹੁਣ ਪਤਾ ਲੱਗਿਆ ਉਹ ਤਾਂ ਚੋਰ ਸੀ, ਇਹ ਤਾਂ ਡਾਕੂ ਨੇ। ਵੀ ਉਹ ਤਾਂ ਚਲੋ ਸਾਰੇ ਰੱਜੇ ਪੁੱਜੇ ਸੀ, ਉਹ ਤਾਂ ਠੱਗੀ ਵੇਖ ਕੇ ਮਾਰਦੇ ਸੀ ਵੀ ਯਾਰ ਗਰੀਬ ਨੂੰ ਨਾ ਲੁੱਟੋ, ਵੱਡੀ ਠੱਗੀ ਮਾਰਾਂਗੇ। ਇਹ ਇਹੋ ਜਿਹੇ ਠੱਗ ਹੈ, ਇਹ ਕਹਿੰਦੇ ਗਰੀਬ ਨੂੰ ਹੀ ਲੁੱਟ ਲਓ। ਤੁਹਾਡੇ ਤੇ ਇਲਜ਼ਾਮ ਲੱਗੇ, ਤੁਸੀਂ 6-6 ਮਹੀਨੇ ਅੰਦਰ ਰਹਿ ਕੇ ਆਏ ਤੇ ਤੁਸੀਂ ਕਹਿੰਦੇ ਹੋ ਅਸੀਂ ਸਾਫ਼ ਸੁਥਰੇ ਹਾਂ ਜੀ, ਅਸੀਂ ਇਮਾਨਦਾਰ ਹਾਂ, ਕੱਟੜ ਇਮਾਨਦਾਰ। ਤੇ ਜਿਹਨੂੰ ਸਾਡੇ ਵਰਗੇ ਨੌਜਵਾਨ ਜਿਨ੍ਹਾਂ ਨੇ ਇਹਨਾਂ ਪਿੱਛੇ ਕੁਰਬਾਨੀਆਂ ਦਿੱਤੀਆਂ, ਜਿਨ੍ਹਾਂ ਨੂੰ ਕਦੇ ਪੁਲਿਸ ਨੇ ਬੁਲਾਇਆ ਹੀ ਨਹੀਂ ਥਾਣੇ, ਉਹਨਾਂ ਨੂੰ ਕਹਿੰਦੇ ਤੁਸੀਂ ਚੋਰ ਹੋ ਤੇ ਅਸੀਂ ਇਮਾਨਦਾਰ ਹਾਂ। ਅੱਜ ਸਰਕਾਰ ਛੱਡੀ ਨੂੰ 1.5 ਸਾਲ ਹੋ ਗਿਆ, ਮੈਨੂੰ ਕਹਿੰਦੇ ਸੀ ਵੀ ਤੁਸੀਂ ਲੁੱਟ ਕਰ ਰਹੇ ਹੋ। ਸਰਕਾਰ ਛੱਡੀ ਨੂੰ 1.5 ਸਾਲ ਹੋ ਗਿਆ, ਸਰਕਾਰ ਇਹਨਾਂ ਦੀ, ਸਭ ਕੁਝ ਇਹਨਾਂ ਦਾ, 1.5 ਸਾਲ 'ਚ ਇੱਕ ਪੰਜੀ ਸਾਬਤ ਨਹੀਂ ਕਰ ਸਕੇ। ਤੇ ਮੈਂ ਇਹਨਾਂ ਦੇ ਐਮਐਲਏਆਂ ਦੇ ਰੋਜ਼ ਕੱਚੇ ਚਿੱਠੇ ਫਰੋਲਦਾ ਸਬੂਤ ਨਾਲ ਲੈ ਕੇ। ਤੁਹਾਨੂੰ ਲੋਕਾਂ ਨੇ ਵੋਟਾਂ ਤਾਂ ਪਾਈਆਂ, ਦੂਜਿਆਂ ਤੋਂ ਅੱਕੇ ਸੀ, ਲੋਕਾਂ ਨੂੰ ਲੱਗਿਆ ਇਹ ਅਸੂਲਾਂ ਵਾਲੇ ਲੋਕ ਹੈ, ਸਿਧਾਂਤਾਂ ਵਾਲੇ ਲੋਕ ਹੈ, ਇਮਾਨਦਾਰ ਲੋਕ ਹੈ, ਚੰਗੀ ਰਾਜਨੀਤੀ ਕਰਨਗੇ। ਜਦੋਂ ਤੁਸੀਂ ਉਹ ਸਾਰਾ ਕੁਝ ਛੱਡ ਕੇ ਸਿਧਾਂਤਾਂ ਤੇ ਅਸੂਲਾਂ ਨੂੰ ਛਿੱਕੇ ਟੰਗ ਕੇ ਤੁਸੀਂ ਉਸੇ ਕੰਮ ਤੇ ਹੀ ਆ ਗਏ ਦੂਜੀਆਂ ਪਾਰਟੀਆਂ ਵਾਲੇ ਵੀ ਜਿਹਨੂੰ ਮਰਜ਼ੀ ਲੈ ਲਓ ਜੀ, ਕੋਈ ਚੋਰ ਹੈ, ਡਾਕੂ ਹੈ, ਲੁਟੇਰਾ, ਉਹ ਸਾਰੇ ਲੈ ਲਓ ਸਿਰਫ ਜਿੱਤਣ ਵਾਸਤੇ। ਤਾਂ ਫਿਰ ਜਦੋਂ ਅਸੂਲ ਤੇ ਸਿਧਾਂਤ ਛੱਡ ਤੇ ਫਿਰ ਲੋਕਾਂ ਨੇ ਵੀ ਛੱਡਤਾ।
ਤੁਸੀਂ ਵੀ ਵਿੱਚ ਰਹੇ ਹੋ, ਤੁਸੀਂ ਜ਼ਰੂਰ ਦੱਸ ਦਿਓ ਕਿ ਆਮ ਆਦਮੀ ਪਾਰਟੀ ਕੋਲ ਐਸਾ ਵਾਸ਼ਿੰਗ ਪਾਊਡਰ ਕਿਹੜਾ ਹੈ ਕਿ ਜਦੋਂ ਕਿਸੇ ਹੋਰ ਪਾਰਟੀ ਦੇ ਵਿੱਚ ਕੋਈ ਵੀ ਲੀਡਰ ਹੁੰਦਾ, ਇਹ ਕਹਿੰਦੇ ਨੇ ਕਿ ਇਹ ਕਰਪਟ ਹੈ, ਇਹ ਕਰਪਟ ਹੈ, ਭ੍ਰਿਸ਼ਟ ਹੈ। ਜਦੋਂ ਇਹਨਾਂ ਦੀ ਪਾਰਟੀ ਦੇ ਵਿੱਚ ਆ ਜਾਂਦਾ ਤਾਂ ਕਹਿੰਦੇ ਆ ਕਿ ਇਹ ਸਾਫ਼ ਸੁਥਰਾ ਹੈ, ਸਹੀ ਹੈ। ਐਸਾ ਵਾਸ਼ਿੰਗ ਪਾਊਡਰ ਆਮ ਆਦਮੀ ਪਾਰਟੀ ਕੋਲ ਕਿਹੜਾ ਹੈ ਕਿ ਸਾਫ਼ ਹੋ ਜਾਂਦਾ ਇਹਨਾਂ ਕੋਲ ਆ ਕੇ?
ਬੀਜੇਪੀ ਵਾਲਿਆਂ ਨੂੰ ਤਾਂ ਕਹਿੰਦੇ ਆ ਵੀ ਜਿੰਨੇ ਚੋਰ ਉਚੱਕੇ ਗੁੰਡੇ ਬਦਮਾਸ਼ ਸਾਰੇ ਇਹ ਲੈਂਦੇ ਆ, ਉਹਨਾਂ ਨੂੰ ਤਾਂ ਐਂ ਕਹਿੰਦੇ ਆ। ਤੇ ਕਹਿੰਦੇ ਜਿਹੜਾ ਇਹਨਾਂ 'ਚ ਚਲਿਆ ਜਾਂਦਾ ਉਹ ਸਾਫ਼ ਸੁਥਰਾ ਹੋ ਜਾਂਦਾ, ਦੁੱਧ ਧੋਤਾ ਹੋ ਜਾਂਦਾ। ਤੇ ਤੁਹਾਡਾ ਵੀ ਤਾਂ ਸੇਮ ਹੀ ਹੈ, ਜਿਨ੍ਹਾਂ ਨੇ ਆਪਦਾ ਘਰ ਪਰਿਵਾਰ ਲਾ ਕੇ ਪਾਰਟੀ ਨੂੰ ਖੜਾ ਕੀਤਾ, ਤਿੰਨ ਤਿੰਨ ਵਾਰੀ ਦੇ ਐਮਐਲਏ ਸੀ, ਉਹਨਾਂ ਨੂੰ ਤਾਂ ਤੁਸੀਂ ਟਿਕਟਾਂ ਕੱਟ ਕੇ ਪਾਸੇ ਸੁੱਟਤਾ ਤੇ ਜਿਹੜੇ ਬੀਜੇਪੀ 'ਚੋਂ ਆਏ ਉਹਨਾਂ ਨੂੰ ਅੱਠਾਂ ਨੂੰ ਲਿਆ ਕੇ ਟਿਕਟਾਂ ਦਿੱਤੀਆਂ।
ਸਤਿ ਸ਼੍ਰੀ ਅਕਾਲ, RMB television ਦੇਖ ਰਹੇ ਹੋ, ਮੈਂ ਹਾਂ jass grewal. ਉਮੀਦ ਕਰਦਾ ਠੀਕ ਠਾਕ ਹੋਵੋਗੇ। ਆਮ ਆਦਮੀ ਪਾਰਟੀ ਦੀ ਦਿੱਲੀ ਦੀ ਹਾਰ ਤੋਂ ਬਾਅਦ ਪੰਜਾਬ ਦੇ ਵਿੱਚ ਬੜੀ ਚਰਚਾ ਛਿੜੀ, ਜਿੱਥੇ ਚਰਚਾ ਵਿਰੋਧੀ ਧਿਰ ਦੇ ਵੱਲੋਂ ਛੇੜੀ ਗਈ, ਚਰਚਾ ਵੱਖੋ-ਵੱਖ ਪਾਰਟੀਆਂ ਦੇ ਵੱਲੋਂ ਜਿਹੜੀ ਆ ਉਹ ਛੇੜੀ ਗਈ। ਇਹ ਕਿਹਾ ਗਿਆ ਕਿ ਦਿੱਲੀ ਮਾਡਲ ਫੇਲ ਹੋਇਆ ਆ, ਤਾਂ ਉੱਥੇ ਹੀ ਚਰਚਾ ਆਮ ਆਦਮੀ ਪਾਰਟੀ ਦੇ ਸਾਬਕਾ ਵਰਕਰਾਂ ਨੇ, ਆਮ ਆਦਮੀ ਪਾਰਟੀ ਦੇ ਸਾਬਕਾ ਲੀਡਰਾਂ ਨੇ ਵੀ ਛੇੜੀ। ਉਹਨਾਂ ਇੱਥੋਂ ਤੱਕ ਕਿਹਾ ਕਿ ਜੋ ਇਲਜ਼ਾਮ ਅਸੀਂ ਇਹਨਾਂ ਤੇ ਪਹਿਲਾਂ ਲਾਉਂਦੇ ਹੁੰਦੇ ਸੀ, ਜਿਸ ਤਰ੍ਹਾਂ ਦੇ ਨਾਲ ਅਸੀਂ ਇਹਨਾਂ ਬਾਰੇ ਦੱਸਦੇ ਹੁੰਦੇ ਸੀ, ਉਹ ਚੀਜ਼ ਹੁਣ ਸੱਚ ਹੋਈ ਆ ਤੇ ਦਿੱਲੀ ਦੇ ਲੋਕਾਂ ਨੇ ਜਿਹੜਾ ਆਮ ਆਦਮੀ ਪਾਰਟੀ ਨੂੰ ਨਕਾਰਿਆ।
ਉਸ ਤੋਂ ਬਾਅਦ ਪਿਛਲੇ ਦਿਨਾਂ 'ਚ ਮਨੀਸ਼ ਸਿਸੋਦੀਆ ਪੰਜਾਬ ਦੇ ਵਿੱਚ ਜਿਹੜੇ ਹੈਗੇ ਆ ਉਹ ਆਉਂਦੇ ਨੇ, ਉਸ ਦੀ ਚਰਚਾ ਵੀ ਛਿੜੀ ਕਿ ਦਿੱਲੀ ਦੇ ਲੋਕਾਂ ਨੇ ਜੇ ਸਿੱਖਿਆ ਮੰਤਰੀ ਨੂੰ ਹਰਾ ਦਿੱਤਾ, ਜੇ ਸਿੱਖਿਆ ਮੰਤਰੀ ਨੂੰ ਨਕਾਰ ਦਿੱਤਾ, ਕਿ ਹੁਣ ਉਹ ਪੰਜਾਬ ਦੇ ਸਕੂਲਾਂ ਨੂੰ ਸੁਧਾਰਨਗੇ? ਤੇ ਹੋਰ ਵੀ ਤਮਾਮ ਵਿਸ਼ਿਆਂ ਦੇ ਉੱਪਰ ਗੱਲਬਾਤ ਕਰਾਂਗੇ। ਮੇਰੇ ਨਾਲ Deep Kamboj ਹੋਣਗੇ। ਆਮ ਆਦਮੀ ਪਾਰਟੀ ਦੇ ਵਿੱਚ ਲੰਬਾ ਸਮਾਂ ਰਹੇ, ਲੰਬਾ ਤਜਰਬਾ ਰਿਹਾ, ਪਰ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਜਿਹੜੀ ਆ ਉਹ ਛੱਡਦੇ ਨੇ। ਸਭ ਤੋਂ ਪਹਿਲਾਂ ਸਵਾਗਤ ਕਰੀਏ, ਫਿਰ ਅਗਲੀ ਗੱਲ ਵੱਲ ਵਧਾਂਗੇ। ਦੀਪ ਬਾਈ, ਸਭ ਤੋਂ ਪਹਿਲਾਂ ਸਵਾਗਤ ਆ rmb।
ਬਹੁਤ ਬਹੁਤ ਧੰਨਵਾਦ ਜੀ। RMB channel ਦੇ ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਜਿਵੇਂ ਤੁਸੀਂ ਵੀ ਚਰਚਾ ਛੇੜੀ, ਜਦੋਂ ਆਮ ਆਦਮੀ ਪਾਰਟੀ ਦਿੱਲੀ ਦੇ ਵਿੱਚ ਹਾਰਦੀ ਆ, ਦਿੱਲੀ ਦੇ ਵਿੱਚ ਹਾਰ ਦਾ ਸਾਹਮਣਾ ਕਰਨਾ ਪੈਂਦਾ ਆ, ਜਿਹੜੇ ਦਿੱਲੀ ਮਾਡਲ ਦੀਆਂ ਗੱਲਾਂ ਪੰਜਾਬ ਦੇ ਵਿੱਚ ਹੁੰਦੀਆਂ ਸੀ, ਕੀ ਮੰਨਦੇ ਹੋ ਉਸੇ ਦਿੱਲੀ ਮਾਡਲ ਨੂੰ ਦਿੱਲੀ ਦੇ ਲੋਕਾਂ ਨੇ ਫੇਲ ਕਰਤਾ?
ਦੇਖੋ ਜੀ, ਇਹ ਬੜਾ ਗੰਭੀਰ ਵਿਸ਼ਾ ਹੈ, ਕਿਉਂਕਿ ਸਾਡੇ ਵਰਗੇ ਨੌਜਵਾਨ ਜਿਹੜੇ ਇਹਨਾਂ ਨਾਲ ਮੈਂ ਤੁਹਾਨੂੰ ਪਹਿਲਾਂ ਵੀ ਪਿਛਲੇ interview 'ਚ ਮੈਨੂੰ ਯਾਦ ਹੈ ਜਦੋਂ ਮੈਂ ਰਿਜ਼ਾਈਨ ਕਰਿਆ ਸੀ ਤਾਂ ਮੈਂ ਤੁਹਾਨੂੰ ਦੱਸਿਆ ਸੀ ਕਿ 12-13 ਸਾਲ ਦਾ ਸਮਾਂ ਆਮ ਆਦਮੀ ਪਾਰਟੀ ਨੂੰ ਦਿੱਤਾ, ਜਿਹੜੇ ਅਸੂਲਾਂ ਤੇ ਸਿਧਾਂਤਾਂ ਨੂੰ ਲੈ ਕੇ ਅਸੀਂ ਨਾਲ ਲੱਗੇ, ਇਹਨਾਂ ਨੇ ਉਹਨਾਂ ਸਾਰਿਆਂ ਨੂੰ ਛਿੱਕੇ ਤੇ ਟੰਗਿਆ। ਕਈ ਵਾਰੀ ਸਰੋਤੇ ਜਿਹੜੇ ਦੇਖ ਰਹੇ ਆ, ਦਰਸ਼ਕ, ਉਹਨਾਂ ਦੇ ਮਨ 'ਚ ਸਵਾਲ ਉੱਠਦਾ ਵੀ ਸ਼ਾਇਦ ਇਹ ਤਾਂ ਬੋਲ ਰਹੇ ਆ ਵੀ ਦਿੱਲੀ 'ਚ ਹਾਰ ਗਏ, ਪਰ ਤੁਸੀਂ ਇਸ ਗੱਲ ਦੇ ਗਵਾਹ ਹੋ ਕਿ ਅੱਜ ਤੋਂ 1.5 ਸਾਲ ਪਹਿਲਾਂ ਜਦੋਂ ਇਹ ਪੂਰੀ ਪਾਵਰ 'ਚ ਸੀ, ਸਰਕਾਰ 'ਚ ਸੀ, ਤੇ ਹਾਲਾਂਕਿ ਮੇਰੀ ਸਾਰੇ ਮੰਤਰੀਆਂ ਮਿਨਿਸਟਰ ਨਾਲ ਵਧੀਆ ਬਣਦੀ ਹੈ ਕਿਉਂਕਿ ਉਹ ਸਾਰੇ ਮੇਰੇ ਨਾਲ ਦਰੀਆਂ ਵਿਛਾਉਂਦੇ ਰਹੇ ਸੀ, ਤਾਂ ਅਸੀਂ ਉਸ ਸਮੇਂ ਛੱਡਿਆ। ਕਿਉਂ ਛੱਡਿਆ? ਕਿਉਂਕਿ ਪਤਾ ਲੱਗ ਗਿਆ ਕਿ ਇਹ ਜੋ ਕਹਿਣੀ ਤੇ ਜੋ ਕਰਨੀ ਉਹਦੇ ਵਿੱਚ ਬਹੁਤ ਜ਼ਿਆਦਾ ਅੰਤਰ ਆ ਗਿਆ, ਇਹ ਹੁਣ ਕਿਸੇ ਦੀ ਗੱਲ ਨਹੀਂ ਸੁਣਦੇ। ਤਾਂ ਇਹਨਾਂ ਨੇ ਜਿੰਨੇ ਸਾਡੇ ਵਰਕਰਸ ਜਿਨ੍ਹਾਂ ਨੇ ਪਾਰਟੀ ਨੂੰ ਸਟੈਂਡ ਕੀਤਾ, ਜਿਨ੍ਹਾਂ ਨੇ ਮਾੜੇ ਟਾਈਮ 'ਚ 12 13 13 ਸਾਲ ਆਪਦਾ ਘਰ ਪਰਿਵਾਰ ਸਭ ਕੁਝ ਇਹਨਾਂ ਪਿੱਛੇ ਲਾਇਆ, ਤੇ ਜਦੋਂ ਚੰਗਾ ਸਮਾਂ ਆ ਗਿਆ ਉਹਨਾਂ ਨੂੰ ਤਾਂ ਇਹ ਚੋਰ ਕਹਿਣ ਲੱਗ ਗਏ ਜਿਨ੍ਹਾਂ ਨੇ ਆਪਦੇ 13 13 ਸਾਲ ਇਹਨਾਂ ਪਿੱਛੇ ਘਰ ਲਾਏ। ਤੇ ਜਿਹੜੇ ਕਮਾਊ ਪੁੱਤ ਆਏ ਦੂਜੀਆਂ ਪਾਰਟੀਆਂ 'ਚ ਇਹਨਾਂ ਨੂੰ ਮਾਲ ਇਕੱਠਾ ਕਰਕੇ ਦਿੰਦੇ ਸੀ, ਉਹ ਕਹਿੰਦੇ ਜੀ ਇਹ ਵਧੀਆ ਸਾਰੇ ਇਮਾਨਦਾਰ ਹੈ। ਅੱਛਾ, ਤੁਸੀਂ ਜਿਹੜਾ ਸਵਾਲ ਕੀਤਾ ਦਿੱਲੀ ਦਾ, ਦਿੱਲੀ ਦੀ ਹਾਰ ਦੇ ਜਿਹੜੇ ਮੁੱਖ ਕਾਰਨ ਹੈ ਉਹ ਇਹੀ ਰਹੇ ਕਿ ਇਹਨਾਂ ਨੇ ਕੋਈ ਪੁਰਾਣਾ ਬੰਦਾ ਜਿਹੜਾ ਸਿਧਾਂਤਾਂ ਤੇ ਅਸੂਲਾਂ ਨਾਲ ਜੁੜਿਆ ਸੀ ਅਰਵਿੰਦ ਕੇਜਰੀਵਾਲ ਜੀ ਨਾਲ, ਇਹਨਾਂ ਨੇ ਉਹ ਛੱਡਿਆ ਨਹੀਂ, ਚਾਹੇ ਜੋਗਿੰਦਰ ਯਾਦਵ ਹੋਵੇ, ਪ੍ਰਸ਼ਾਂਤ ਭੂਸ਼ਣ ਜੀ ਹੋਣ, ਹੋਰ ਕਿੰਨੇ ਹੀ ਬੰਦੇ, ਤੇ 8 MLA ਉਹ ਜਿਹੜੇ ਇਹਨਾਂ ਨਾਲ ਮਤਲਬ ਜਦੋਂ ਅੰਦੋਲਨ ਸੀ ਅੰਨਾ ਜੀ ਦਾ ਉਦੋਂ ਜੁੜੇ, ਤਿੰਨ ਤਿੰਨ ਵਾਰੀ ਦੇ ਵਿਧਾਇਕ, ਜਦੋਂ 28 ਜਿੱਤੇ ਉਦੋਂ ਵੀ ਉਹ, ਜਦੋਂ 67 ਜਿੱਤੇ ਉਦੋਂ ਵੀ ਉਹ, 62 ਜਿੱਤੇ ਉਦੋਂ ਵੀ ਉਹ, ਉਹਨਾਂ ਨੂੰ ਪਾਸੇ ਕਰਕੇ ਤੇ ਟਿਕਟਾਂ ਦਿੱਤੀਆਂ BJP ਤੋਂ ਲੈ ਕੇ, ਤੇ ਫਿਰ ਹਾਰ ਕਿਉਂ ਨਾ ਹੋਊਗੀ? ਜਦੋਂ ਤੁਹਾਨੂੰ ਲੋਕਾਂ ਨੇ ਵੋਟਾਂ ਤਾਂ ਪਾਈਆਂ, ਦੂਜਿਆਂ ਤੋਂ ਅੱਕੇ ਸੀ, ਲੋਕਾਂ ਨੂੰ ਲੱਗਿਆ ਇਹ ਅਸੂਲਾਂ ਵਾਲੇ ਲੋਕ ਹੈ, ਸਿਧਾਂਤਾਂ ਵਾਲੇ ਲੋਕ ਹੈ, ਇਮਾਨਦਾਰ ਲੋਕ ਹੈ, ਚੰਗੀ ਰਾਜਨੀਤੀ ਕਰਨਗੇ। ਜਦੋਂ ਤੁਸੀਂ ਉਹ ਸਾਰਾ ਕੁਝ ਛੱਡ ਕੇ ਸਿਧਾਂਤਾਂ ਤੇ ਅਸੂਲਾਂ ਨੂੰ ਛਿੱਕੇ ਟੰਗ ਕੇ ਤੁਸੀਂ ਉਸੇ ਕੰਮ ਤੇ ਹੀ ਆ ਗਏ ਦੂਜੀਆਂ ਪਾਰਟੀਆਂ ਵਾਲੇ ਵੀ ਜਿਹਨੂੰ ਮਰਜ਼ੀ ਲੈ ਲਓ ਜੀ, ਕੋਈ ਚੋਰ ਹੈ, ਡਾਕੂ ਹੈ, ਲੁਟੇਰਾ, ਉਹ ਸਾਰੇ ਲੈ ਲਓ ਸਿਰਫ ਜਿੱਤਣ ਵਾਸਤੇ, ਤਾਂ ਫਿਰ ਜਦੋਂ ਅਸੂਲ ਤੇ ਸਿਧਾਂਤ ਛੱਡ ਤੇ ਫਿਰ ਲੋਕਾਂ ਨੇ ਵੀ ਛੱਡਤਾ। ਤਾਂ ਜਿਹੜੇ ਮਾਡਲ ਦੀ ਗੱਲ ਕੀਤੀ ਇਹਨਾਂ ਨੇ ਕਿਹਾ ਹੈਲਥ ਮਿਨਿਸਟਰ ਉਹ ਹਾਰ ਗਿਆ। ਇਹ ਕਹਿੰਦੇ ਸਾਡਾ ਐਜੂਕੇਸ਼ਨ ਮਾਡਲ ਦਿੱਲੀ ਦਾ ਐਜੂਕੇਸ਼ਨ ਮਿਨਿਸਟਰ ਪਿਛਲੀ ਵਾਰੀ ਮੈਨੂੰ ਯਾਦ ਹੈ ਸਾਰੇ ਰਾਉਂਡਾਂ 'ਚ ਹਾਰਿਆ ਸੀ, ਲਾਸਟ ਰਾਉਂਡ 'ਚ ਜਿੱਤ ਗਿਆ 1200 ਵੋਟਾਂ ਨਾਲ। ਐਤਕੀ ਸੇਮ ਫਿਰ ਐਜੂਕੇਸ਼ਨ ਮਿਨਿਸਟਰ ਹੀ ਹਾਰ ਗਿਆ ਤੁਹਾਡਾ। ਮਨੀਸ਼ ਜੀ ਦੇ ਨਾਮ ਤੇ ਕਿੰਨਾ ਪ੍ਰਚਾਰ ਹੋਇਆ, ਚਲੋ ਮੈਂ ਵੀ ਉਹਨਾਂ ਨੂੰ ਬੜਾ ਵਧੀਆ ਇਨਸਾਨ ਮੰਨਦਾ ਸੀ, ਪਰ ਜੋ ਇਹਨਾਂ ਤੇ ਇਲਜ਼ਾਮ ਲੱਗੇ, ਹੁਣ ਇਹ ਵੀ ਸਵਾਲ ਉੱਠਦੇ ਆ, ਤੁਹਾਡੇ ਤੇ ਇਲਜ਼ਾਮ ਲੱਗੇ, ਤੁਸੀਂ 6-6 ਮਹੀਨੇ ਅੰਦਰ ਰਹਿ ਕੇ ਆਏ ਤੇ ਤੁਸੀਂ ਕਹਿੰਦੇ ਹੋ ਅਸੀਂ ਸਾਫ਼ ਸੁਥਰੇ ਹਾਂ ਜੀ, ਅਸੀਂ ਇਮਾਨਦਾਰ ਹਾਂ, ਕੱਟੜ ਇਮਾਨਦਾਰ।
ਬਿਲਕੁਲ।
ਤੇ ਜਿਹਨੂੰ ਸਾਡੇ ਵਰਗੇ ਨੌਜਵਾਨ ਜਿਨ੍ਹਾਂ ਨੇ ਇਹਨਾਂ ਪਿੱਛੇ ਕੁਰਬਾਨੀਆਂ ਦਿੱਤੀਆਂ, ਜਿਨ੍ਹਾਂ ਨੂੰ ਕਦੇ ਪੁਲਿਸ ਨੇ ਬੁਲਾਇਆ ਹੀ ਨਹੀਂ ਥਾਣੇ, ਉਹਨਾਂ ਨੂੰ ਕਹਿੰਦੇ ਤੁਸੀਂ ਚੋਰ ਹੋ ਤੇ ਅਸੀਂ ਇਮਾਨਦਾਰ ਹਾਂ। ਅੱਜ ਸਰਕਾਰ ਛੱਡੀ ਨੂੰ 1.5 ਸਾਲ ਹੋ ਗਿਆ, ਮੈਨੂੰ ਕਹਿੰਦੇ ਸੀ ਵੀ ਤੁਸੀਂ ਲੁੱਟ ਕਰ ਰਹੇ ਹੋ। ਸਰਕਾਰ ਛੱਡੀ ਨੂੰ 1.5 ਸਾਲ ਹੋ ਗਿਆ, ਸਰਕਾਰ ਇਹਨਾਂ ਦੀ, ਸਭ ਕੁਝ ਇਹਨਾਂ ਦਾ, 1.5 ਸਾਲ 'ਚ ਇੱਕ ਪੰਜੀ ਸਾਬਤ ਨਹੀਂ ਕਰ ਸਕੇ। ਤੇ ਮੈਂ ਇਹਨਾਂ ਦੇ ਐਮਐਲਏਆਂ ਦੇ ਰੋਜ਼ ਕੱਚੇ ਚਿੱਠੇ ਫਰੋਲਦਾ ਸਬੂਤ ਨਾਲ ਲੈ ਕੇ, ਹੁਣ ਬੋਲਦੇ ਨਹੀਂ। ਤਾਂ ਇਹ ਗੱਲ ਹੈ, ਸਿਧਾਂਤਾਂ ਤੋਂ ਭਟਕ ਚੁੱਕੇ ਆ, ਸਿਰਫ ਪੈਸੇ ਇਕੱਠੇ ਕਰਨਾ ਇਹਨਾਂ ਦਾ ਮਕਸਦ ਹੈ, ਬਾਕੀ ਸਭ ਕੁਝ ਇਹਨਾਂ ਨੇ ਤਿਆਗਤਾ ਹੈ ਜਿਹੜੇ ਅਸੂਲਾਂ ਤੇ ਸਿਧਾਂਤਾਂ ਨਾਲ ਇਹ ਆਏ ਸੀ।
ਵੱਡੀ ਗੱਲ ਇਹ ਵੀ ਆ ਕਿ ਜਿਹੜੇ ਅਰਵਿੰਦ ਕੇਜਰੀਵਾਲ ਦੀ ਗੱਲ ਕਰਦੇ ਹੁੰਦੇ ਸੀ ਪੰਜਾਬ ਦੇ ਵਿੱਚ, ਅਰਵਿੰਦ ਕੇਜਰੀਵਾਲ ਦੀ ਵਾਹਵਾਹੀ ਪੰਜਾਬ ਦੇ ਵਿੱਚ ਕਰਦੇ ਹੁੰਦੇ ਸੀ, ਉਹ ਅਰਵਿੰਦ ਕੇਜਰੀਵਾਲ ਖੁਦ ਵੀ ਦਿੱਲੀ ਤੋਂ ਜਿੱਤ ਨਹੀਂ ਸਕੇ।
ਇਹ ਤਾਂ ਬਹੁਤ ਵੱਡੇ ਸਵਾਲ ਹੈ ਜੀ। ਇਸ ਗੱਲ ਦਾ ਦੇਖੋ ਦੁੱਖ ਵੀ ਹੁੰਦਾ ਹੈ, ਕਿਉਂਕਿ ਦੁੱਖ ਇਸ ਗੱਲ ਦਾ ਹੁੰਦਾ ਹੈ ਕਿ ਇੱਕ ਪਾਰਟੀ ਜਦੋਂ ਉੱਭਰੀ ਤਾਂ ਉਹ ਇਕੱਲਾ, ਮੈਂ ਇਹ ਨਹੀਂ ਕਹਿੰਦਾ ਵੀ ਮੈਂ ਪਾਰਟੀ ਨਾਲ ਜੁੜਿਆ ਸੀ, ਪੂਰਾ ਦੇਸ਼, ਪੂਰਾ ਇੰਡੀਆ, ਸਾਰਿਆਂ ਦੀਆਂ ਨਿਗਾਹ ਸੀ ਯਾਰ ਚੰਗੇ ਲੋਕ ਆਏ ਹੈ, ਨਵੀਂ ਰਾਜਨੀਤੀ ਲੈ ਕੇ ਆਏ ਹੈ, ਨਵੇਂ ਸਿਧਾਂਤਾਂ ਤੇ ਅਸੂਲਾਂ ਨਾਲ ਆਏ ਹੈ, ਇਹਨਾਂ ਨੂੰ ਆਪਾਂ ਮੌਕਾ ਦਈਏ, ਇਹਨਾਂ ਨੂੰ ਅੱਗੇ ਲੈ ਕੇ ਆਈਏ। ਤੇ ਲੋਕਾਂ ਨੇ ਇਹਨਾਂ ਨੂੰ ਵੇਖੋ ਦੋ ਵਾਰੀ ਇਹਨਾਂ ਦੀ ਸਰਕਾਰ ਦਿੱਲੀ 'ਚ ਬਣਾਈ, ਤਿੰਨ ਵਾਰ ਬਣਾਤੀ। ਪਹਿਲਾਂ ਵੀ ਇਹਨਾਂ ਦੀ ਚਲੋ ਬਣ ਗਈ ਜਿਵੇਂ ਵੀ ਬਣੀ, ਫਿਰ ਤਿੰਨ ਵਾਰ ਬਣਾਤੀ। ਪੰਜਾਬ 'ਚ ਲੋਕਾਂ ਨੇ 92 ਸੀਟਾਂ ਇਹਨਾਂ ਨੂੰ ਦੇਤੀਆਂ, ਸਿਰਫ ਇਸ ਕਰਕੇ ਕਿ ਚੰਗੇ ਲੋਕ ਆਏ ਆ, ਚੰਗੀ ਰਾਜਨੀਤੀ ਕਰਨ ਆਏ ਆ। ਤੇ ਇਹ ਜਦੋਂ ਤੱਕ ਪੰਜਾਬ ਦੀਆਂ ਟਿਕਟਾਂ ਵੰਡਦੇ ਰਹੇ ਆ ਠੀਕ ਰਿਹਾ। ਚਲੋ ਕਿਤੇ ਕਿਤੇ ਇੱਕਾ ਦੁੱਕਾ ਕਿਤੇ ਹੋ ਸਕਦਾ ਹੈ ਕਿ ਥੋੜ੍ਹਾ ਬਹੁਤਾ ਕਿਤੇ ਕੋਈ ਰੌਲਾ ਹੋਇਆ ਹੋਵੇ ਜਾਂ ਕਿਸੇ ਦਾ ਵਿਰੋਧ ਹੋਇਆ ਹੋਵੇ, ਓਵਰਆਲ ਠੀਕ ਸੀ। ਪਰ ਜਦੋਂ ਇਹ 92 ਜਿੱਤ ਗਏ, ਇਹ ਤਾਂ ਮਤਲਬ ਇਹਨਾਂ ਦੀ ਵਰਡਿੰਗ ਇਹ ਹੋ ਗਈ, ਗਰੇਵਾਲ ਸਾਹਿਬ ਤੁਸੀਂ ਹੈਰਾਨ ਹੋ ਜਾਓਗੇ, ਮੈਨੂੰ ਇਹ ਕਹਿਣਾ ਨਹੀਂ ਚਾਹੀਦਾ ਕਿਉਂਕਿ ਮੈਂ ਬੜਾ ਇਹਨਾਂ ਦੀ ਆਰਗੇਨਾਈਜੇਸ਼ਨ 'ਚ ਰਿਹਾ। ਇਹ ਕਹਿੰਦੇ ਸੀ ਕਿ ਹਮ ਕੁੱਤੇ ਕੋ ਟਿਕਟ ਦੇਂਗੇ ਨਾ ਉਹ ਵੀ ਜੀਤ ਜਾਏਗਾ। ਕਹਿੰਦਾ ਵੋਟ ਝਾੜੂ ਕੋ ਪੜਨੀ ਹੈ, ਵੋਟ ਕਿਸੇ ਬੰਦੇ ਕੋ ਨਹੀਂ ਪੜਨੀ। ਤਾਂ ਇਸ ਕਰਕੇ ਇਹਨਾਂ ਨੇ ਕੋਈ ਲੀਡਰ ਪੈਦਾ ਹੀ ਨਹੀਂ ਹੋਣ ਦਿੱਤਾ। ਜਿਹੜਾ ਕੋਈ ਲੀਡਰ ਪੈਦਾ ਹੁੰਦਾ ਸੀ ਉਹਨੂੰ ਨੱਪ ਦਿੰਦੇ ਸੀ, ਇਹਨੂੰ ਪਾਸੇ ਕਰ ਦਿਓ, ਇਹ ਬੋਲਣ ਵਾਲਾ ਹੈ, ਇਹ ਸਵਾਲ ਪੁੱਛਦਾ, ਇਹਨੂੰ ਪਾਸੇ ਕਰ ਦਿਓ। ਤਾਂ ਇਹਨਾਂ ਨੇ ਸਿਰਫ ਯੈਸ ਮੈਨ ਰੱਖੇ ਹੈ। ਜਿੰਨੇ ਮਿਨਿਸਟਰਸ ਵੀ ਜ਼ਿਆਦਾਤਰ ਜਿਹੜੇ ਵਿਚਾਰੇ ਘੱਟ ਬੋਲਦੇ ਆ, ਚੁੱਪ ਰਹਿੰਦੇ ਆ, ਉਹਨਾਂ ਨੂੰ ਬਣਾਉਂਦੇ ਆ। ਜਿਹੜੇ ਕਾਬਿਲ ਬੰਦੇ ਆ, ਜਿਨ੍ਹਾਂ 'ਚ ਦਮ ਹੈ, ਜਿਹੜੇ ਆਪਣੇ ਦਮ 'ਤੇ ਸਿਸਟਮ ਨੂੰ ਠੀਕ ਕਰ ਸਕਦੇ, ਚਲਾ ਸਕਦੇ ਆ, ਕੁੰਵਰ ਵਿਜੇ ਪ੍ਰਤਾਪ ਵਰਗੇ ਜਿਨ੍ਹਾਂ ਦੇ ਨਾਮ 'ਤੇ ਸਰਕਾਰ ਬਣਾਈ ਗਈ, ਉਹਨਾਂ ਸਾਰਿਆਂ ਨੂੰ ਖੁੱਡੇ ਲਾਈਨ ਲਾਤਾ, ਕਿਉਂਕਿ ਇਹਨਾਂ ਨੂੰ ਐ ਸੀ ਕਿ ਯਾਰ ਜੇ ਇਹੋ ਜਿਹੇ ਬੰਦੇ ਆ ਗਏ ਤਾਂ ਸਾਨੂੰ ਕੌਣ ਪੁੱਛੇਗਾ। ਤਾਂ ਅਰਵਿੰਦ ਕੇਜਰੀਵਾਲ ਜੀ ਦਾ ਹਾਰਨਾ ਮੈਨੂੰ ਲੱਗਦਾ ਕਿਤੇ ਨਾ ਕਿਤੇ ਸਾਰੇ ਦੇਸ਼ ਦੇ ਲੋਕਾਂ ਦੀਆਂ ਉਮੀਦਾਂ ਟੁੱਟ ਗਈਆਂ। ਇਹਨਾਂ ਨੇ ਐਡੀ ਤਕੜੀ ਨਿਰਾਸ਼ਾ ਪੈਦਾ ਕਰਤੀ ਕਿ ਹੁਣ ਕੋਈ ਬੰਦਾ ਕਿਸੇ ਨਵੀਂ ਪਾਰਟੀ ਤੇ ਵਿਸ਼ਵਾਸ ਹੀ ਨਹੀਂ ਕਰੂਗਾ, ਕਿਉਂਕਿ ਲੋਕਾਂ ਨੂੰ ਪਤਾ ਲੱਗ ਗਿਆ ਕਿ ਇਮਾਨਦਾਰੀ ਦਾ ਤਾਂ ਸਿਰਫ ਢੋਂਗ ਸੀ, ਪਰ ਕਾਰਨਾਮੇ ਇਹਨਾਂ ਦੇ ਉਹਨਾਂ ਤੋਂ ਵੀ ਮਾੜੇ ਆ। ਤਾਂ ਇੰਨੇ ਵੱਡੇ ਵੱਡੇ ਗੰਭੀਰ ਇਲਜ਼ਾਮ ਲੱਗਣੇ, ਕਰੋੜਾਂ ਰੁਪਏ ਦੇ ਐਕਸਾਈਜ਼ ਸ਼ਰਾਬ ਵਾਲੇ ਜਿਹੜੇ ਘੁਟਾਲੇ ਹੋਣੇ, ਉਹਦੇ ਬਾਅਦ ਇਹਨਾਂ ਦਾ ਅੰਦਰ ਰਹਿਣਾ, ਇਹ ਅੰਦਰ ਰਹੇ, ਮਨੀਸ਼ ਜੀ ਅੰਦਰ ਰਹੇ, ਸਤਿੰਦਰ ਜੈਨ ਜੀ ਅੰਦਰ ਰਹੇ, ਲਗਭਗ ਸਾਰੀ ਜਿਹੜੀ ਲੌਬੀ ਸੀ ਕਰੀਮ, ਉਹ ਸਾਰੀ ਅੰਦਰ ਰਹਿ ਕੇ ਆਈ ਹੈ।
ਘੋਟਾਲੇ ਦੇ
ਤੇ ਉਹ ਕਹਿੰਦੇ ਅਸੀਂ ਇਮਾਨਦਾਰ ਹਾਂ, ਤੇ ਜੇ ਦੂਜਿਆਂ ਨੂੰ ਕਹਿੰਦੇ ਆ ਵੀ ਤੁਸੀਂ ਚੋਰ ਹੋ ਸਾਰੇ। ਦੂਜਾ ਜਿਹਦੇ ਤੇ ਸਵਾਲ ਕਰਦੇ ਆ, ਜਿਹਦਾ ਮਰਜ਼ੀ ਨਾਮ ਲੈ ਲਓ ਕਿਸੇ ਵੀ ਪੋਲੀਟੀਕਲ ਲੀਡਰ ਦਾ, ਉਹਨੂੰ ਕਹਿੰਦੇ ਆ ਤੁਸੀਂ ਚੋਰ ਹੋ, ਠੱਗ ਹੋ, ਅਸੀਂ ਇਮਾਨਦਾਰ ਹਾਂ। ਇਮਾਨਦਾਰ ਤੁਸੀਂ, ਤੇ ਤੁਸੀਂ ਅੰਦਰ ਰਹਿ ਕੇ ਆਏ ਹੋ 6-6 ਮਹੀਨੇ, ਤੁਸੀਂ ਇਮਾਨਦਾਰ ਹੋ, ਤੇ ਜਿਹੜੇ ਬਾਹਰ ਤੁਰੇ ਫਿਰਦੇ ਆ ਜਿਨ੍ਹਾਂ ਤੇ ਅੱਜ ਤੱਕ ਕੋਈ ਸਵਾਲ ਨਹੀਂ, ਕੋਈ ਅਰਜ਼ੀ ਨਹੀਂ ਲੱਗੀ, ਉਹ ਸਾਰੇ ਚੋਰ ਹੋ ਗਏ, ਤੁਸੀਂ ਇਮਾਨਦਾਰ ਹੋ ਗਏ।
ਜਿਵੇਂ ਤੁਸੀਂ ਗੱਲ ਕਰੀ ਹੈ ਕਿ ਹੋਰਨਾਂ ਪਾਰਟੀਆਂ ਤੋਂ ਲਿਆ ਕੇ ਜਿਹੜੀ ਹੈਗੀ ਆ ਟਿਕਟਾਂ ਦਿੱਤੀਆਂ ਗਈਆਂ, ਇਹ ਵੀ ਕਿਤੇ ਨਾ ਕਿਤੇ ਕਾਰਨ ਰਿਹਾ। ਹਾਲਾਂਕਿ ਇਹ ਸਵਾਲ ਮੈਂ ਭਗਵੰਤ ਸਿੰਘ ਮਾਨ ਨਾਲ ਜਦੋਂ ਮੇਰੀ ਇੱਕ ਵਾਰ interview ਹੋਈ, ਮੈਂ ਉਹਨਾਂ ਤੋਂ ਹੀ ਪੁੱਛਿਆ ਸੀ, ਤੁਸੀਂ ਵੀ ਵਿੱਚ ਰਹੇ ਹੋ, ਤੁਸੀਂ ਜ਼ਰੂਰ ਦੱਸ ਦਿਓ ਕਿ ਆਮ ਆਦਮੀ ਪਾਰਟੀ ਕੋਲ ਐਸਾ ਵਾਸ਼ਿੰਗ ਪਾਊਡਰ ਕਿਹੜਾ ਹੈ ਕਿ ਜਦੋਂ ਕਿਸੇ ਹੋਰ ਪਾਰਟੀ ਦੇ ਵਿੱਚ ਕੋਈ ਵੀ ਲੀਡਰ ਹੁੰਦਾ, ਇਹ ਕਹਿੰਦੇ ਨੇ ਕਿ ਇਹ ਕਰਪਟ ਹੈ, ਇਹ ਕਰਪਟ ਹੈ, ਭ੍ਰਿਸ਼ਟ ਹੈ, ਜਦੋਂ ਇਹਨਾਂ ਦੀ ਪਾਰਟੀ ਦੇ ਵਿੱਚ ਆ ਜਾਂਦਾ ਤਾਂ ਕਹਿੰਦੇ ਆ ਕਿ ਇਹ ਸਾਫ਼ ਸੁਥਰਾ ਹੈ, ਸਹੀ ਹੈ। ਐਸਾ ਵਾਸ਼ਿੰਗ ਪਾਊਡਰ ਆਮ ਆਦਮੀ ਪਾਰਟੀ ਕੋਲ ਕਿਹੜਾ ਹੈ ਕਿ ਸਾਫ਼ ਹੋ ਜਾਂਦਾ ਇਹਨਾਂ ਕੋਲ ਆ ਕੇ?
ਬਿਲਕੁਲ ਜੀ, ਇਹਨਾਂ ਦੀ ਵਰਡਿੰਗ ਬੜੀ ਉਹ ਹੁੰਦੀ ਹੈ ਕਿ ਕਹਿੰਦੇ ਆ ਕਿ ਚੰਗੇ ਲੋਕ ਆਮ ਆਦਮੀ ਪਾਰਟੀ 'ਚ ਅਸੀਂ ਸਵਾਗਤ ਕਰਦੇ ਹਾਂ, ਵੀ ਜਿਹੜਾ ਤਾਂ ਤੁਹਾਡੇ 'ਚ ਆ ਗਿਆ ਉਹ ਤਾਂ ਚੰਗਾ ਹੈ, ਤੇ ਜਿਹੜਾ ਕਿਸੇ ਹੋਰ 'ਚ ਚੱਲ ਗਿਆ, ਮੰਨ ਲਓ ਚਲੋ ਮੈਂ ਕੋਈ ਬੀਜੇਪੀ ਨਾਲ ਮੇਰੇ ਬਹੁਤ ਮਤਭੇਦ ਰਹਿੰਦੇ ਹੈ, ਪਰ ਸਾਰੇ ਪੰਜਾਬ ਦੇ ਹੀ ਉਹਨਾਂ ਨਾਲ ਮਤਭੇਦ ਹੈ, ਪਰ ਬੀਜੇਪੀ ਵਾਲਿਆਂ ਨੂੰ ਤਾਂ ਕਹਿੰਦੇ ਆ ਵੀ ਜਿੰਨੇ ਚੋਰ ਉਚੱਕੇ ਗੁੰਡੇ ਬਦਮਾਸ਼ ਸਾਰੇ ਇਹ ਲੈਂਦੇ ਆ, ਉਹਨਾਂ ਨੂੰ ਤਾਂ ਐਂ ਕਹਿੰਦੇ ਆ।
ਬਿਲਕੁਲ। ਬਿਲਕੁਲ। ਬਿਲਕੁਲ।
ਤੇ ਕਹਿੰਦੇ ਜਿਹੜਾ ਇਹਨਾਂ 'ਚ ਚਲਿਆ ਜਾਂਦਾ ਉਹ ਸਾਫ਼ ਸੁਥਰਾ ਹੋ ਜਾਂਦਾ, ਦੁੱਧ ਧੋਤਾ ਹੋ ਜਾਂਦਾ। ਤੇ ਤੁਹਾਡਾ ਵੀ ਤਾਂ ਸੇਮ ਹੀ ਹੈ, ਜਿਹੜੇ ਬੀਜੇਪੀ ਦੇ 8 ਬੰਦੇ ਲੈ ਕੇ ਤੁਸੀਂ ਆਪ ਦੇ ਜਿਨ੍ਹਾਂ ਨੇ ਆਪ ਦਾ ਘਰ ਪਰਿਵਾਰ ਲਾ ਕੇ ਪਾਰਟੀ ਨੂੰ ਖੜਾ ਕੀਤਾ, ਤਿੰਨ ਤਿੰਨ ਵਾਰੀ ਦੇ ਐਮਐਲਏ ਸੀ, ਉਹਨਾਂ ਨੂੰ ਤਾਂ ਤੁਸੀਂ ਟਿਕਟਾਂ ਕੱਟ ਕੇ ਪਾਸੇ ਸੁੱਟਤਾ, ਤੇ ਜਿਹੜੇ ਬੀਜੇਪੀ 'ਚੋਂ ਆਏ ਉਹਨਾਂ ਨੂੰ 8 ਨੂੰ ਲਿਆ ਕੇ ਟਿਕਟਾਂ ਦਿੱਤੀਆਂ।
ਬਿਲਕੁਲ।
ਦੱਸੋ ਕੀ ਜਵਾਬ ਹੈ? ਇਹਨਾਂ ਕੋਲ ਕੋਈ ਜਵਾਬ ਹੀ ਨਹੀਂ, ਕਿਉਂਕਿ ਇਹ ਇੱਕ ਡਿਕਟੇਟਰਸ਼ਿਪ ਹੈ, ਪਾਰਟੀ ਨਹੀਂ ਹੈ। ਪਾਰਟੀ ਉਹ ਹੁੰਦੀ ਹੈ ਜਿੱਥੇ ਹਰ ਬੰਦੇ ਦੀ ਕਦਰ ਹੁੰਦੀ ਹੈ, ਜਿਹਨੇ ਮਿਹਨਤ ਕੀਤੀ ਉਹਦਾ ਬਣਦਾ ਮਾਣ ਸਨਮਾਨ ਉਹਨੂੰ ਮਿਲਦਾ। ਇਹ ਤਾਂ ਡਿਕਟੇਟਰ ਹੋ ਗਏ ਕਿ ਜਿਹਨੂੰ ਮਰਜ਼ੀ ਭਜਾ ਦਿਓ ਜੀ, ਜਿਹਨੂੰ ਮਰਜ਼ੀ ਰੱਖ ਲਓ ਜੀ, ਜੋ ਇਹਨਾਂ ਨੂੰ ਠੀਕ ਲੱਗੇਗਾ ਉਹ ਠੀਕ ਹੈ, ਦੂਸਰੇ ਦੀ ਤਾਂ ਇਹ ਗੱਲ ਨਹੀਂ ਸੁਣਦੇ।
ਕੀ ਲੱਗਦਾ ਫਿਰ ਹੁਣ ਆਮ ਲੋਕਾਂ ਦੇ ਘਰਾਂ 'ਚ ਉੱਠੀ ਹੋਈ ਰਾਜਨੀਤੀ ਹੁਣ ਦਿੱਲੀ ਦੇ ਆਮ ਲੋਕਾਂ ਨੂੰ ਵੀ ਪਸੰਦ ਨਹੀਂ ਆਈ ਫਿਰ ਕਿ ਮੂੰਹ ਮੁੜ ਗਿਆ ਸੀ ਰਾਜਨੀਤੀ ਤੋਂ?
ਨਹੀਂ ਦੇਖੋ ਗਰੇਵਾਲ ਸਾਹਿਬ, ਮੈਂ ਬੜਾ ਸਪਸ਼ਟਵਾਦੀ ਇਨਸਾਨ ਹਾਂ। ਜੋ ਇਹਨਾਂ ਨੇ ਕੀਤਾ, ਇਹਨਾਂ ਨੇ ਦੋ ਤਿੰਨ ਕੰਮ ਠੀਕ ਕੀਤੇ ਕਿ ਲੋਕਾਂ ਨੂੰ ਉਮੀਦ ਜਾਗੀ, ਜਿਵੇਂ ਹਰ ਗਰੀਬ ਤੱਕ ਮੈਡੀਕਲ ਫੈਸਿਲਿਟੀ ਪਹੁੰਚਾਉਣ ਦਾ ਇਹਨਾਂ ਨੇ ਸਟਾਰਟਿੰਗ 'ਚ ਕਰਿਆ, ਮਤਲਬ ਸਟਾਰਟਿੰਗ 'ਚ ਇਹਨਾਂ ਨੇ ਕਰਿਆ ਕਿ ਮੈਡੀਕਲ ਫੈਸਿਲਿਟੀ ਉਹਨਾਂ ਨੂੰ ਦਿੱਤੀਆਂ ਜਾਣ ਮੁਹੱਲਾ ਕਲੀਨਿਕ ਦੇ ਨਾਮ 'ਤੇ, ਲੋਕ ਬੜੇ ਖੁਸ਼ ਸੀ। ਇਹਨਾਂ ਨੇ ਐਜੂਕੇਸ਼ਨ ਦਾ ਲੈਵਲ ਥੋੜ੍ਹਾ ਬਹੁਤਾ ਸੁਧਾਰਨ ਦੀ ਕੋਸ਼ਿਸ਼ ਕੀਤੀ, ਲੋਕ ਬੜੇ ਖੁਸ਼ ਸੀ। ਇਹਨਾਂ ਨੇ ਬਿਜਲੀ ਨੂੰ ਥੋੜ੍ਹਾ ਬਹੁਤਾ ਠੀਕ ਕਰਿਆ, ਉਹ ਲੋਕ ਬੜੇ ਖੁਸ਼ ਸੀ। ਪਰ ਇਹਨਾਂ ਨੇ ਉਹਦੀ ਆੜ 'ਚ ਜਿੰਨੀਆਂ ਠੱਗੀਆਂ, ਚੋਰੀਆਂ, ਬਜ਼ਾਰੀਆਂ ਕੀਤੀਆਂ ਤੇ ਉਹ ਤੋਂ ਇਲਾਵਾ ਹੋਰ ਕੋਈ ਕੰਮ ਹੀ ਨਹੀਂ ਕਰਿਆ। ਬਸ ਉਹਦੇ ਮਤਲਬ ਓਨਾ ਪੈਸਾ ਉਹਨਾਂ ਚੀਜ਼ਾਂ ਨੂੰ ਠੀਕ ਕਰਨ 'ਤੇ ਨਹੀਂ ਲਾਇਆ ਜਿੰਨਾ ਪੈਸਾ ਉਹਨਾਂ ਤਿੰਨਾਂ ਚਾਰਾਂ ਚੀਜ਼ਾਂ ਦਾ ਪ੍ਰਚਾਰ 'ਤੇ ਹੀ ਲਾਤਾ। ਤੇ ਮਤਲਬ 12-13 ਸਾਲ ਲਗਾਤਾਰ ਇਹ ਲੋਕ ਸਿਰਫ ਉਹ ਦੋ ਤਿੰਨ ਚੀਜ਼ਾਂ 'ਤੇ ਹੀ ਗੁਣਗਾਨ ਕਰਦੇ ਰਹੇ ਹੈ, ਤੇ ਉਹ ਵੀ ਕੋਈ ਇੰਨਾ ਜ਼ਿਆਦਾ ਸੁਧਾਰ ਨਹੀਂ ਹੋਇਆ ਕਿ ਉਹਦੇ ਨਾਲ ਬਹੁਤ ਫਰਕ ਪੈ ਗਿਆ। ਉਹ ਸੁਧਾਰ ਬਸ ਇਹਨਾਂ ਨੇ ਜਦੋਂ ਸਟਾਰਟਿੰਗ 'ਚ ਕਰਿਆ, ਉਹ ਤੋਂ ਬਾਅਦ ਇਹ ਪੂਰੀ ਤਰ੍ਹਾਂ ਉਹ ਮਾਡਲ ਫਲੋਪ ਹੋ ਗਿਆ। ਤੇ ਅੱਜ ਜੇ ਮੈਂ ਪੰਜਾਬ ਦੇ ਮੁਹੱਲਾ ਕਲੀਨਿਕਾਂ ਦੀ ਗੱਲ ਕਰਾਂ ਤਾਂ ਉਹਨਾਂ 'ਤੇ ਤਾਂ ਦੇਖੋ ਇਹਨਾਂ ਨੇ ਆਪ ਹੀ ਰੰਗ ਮਾਰ ਕੇ ਹੁਣ ਆਯੁਸ਼ਮਾਨ ਕੇਂਦਰ ਲਿਖਤਾ ਹੈ। ਹੁਣ ਇਹ ਪੰਜਾਬ 'ਚ ਮੁਹੱਲਾ ਕਲੀਨਿਕਾਂ ਦੀ ਗੱਲ ਨਹੀਂ ਕਰਦੇ।
ਕੇਂਦਰ ਦਾ ਪ੍ਰੋਜੈਕਟ ਸੀ, ਪ੍ਰਾਇਮਰੀ ਹੈਲਥ ਸੈਂਟਰ ਸੀ ਉਹਨਾਂ ਦੇ, ਇਹਨਾਂ ਨੇ ਰੰਗ ਮਾਰ ਕੇ ਭਗਵੰਤ ਮਾਨ ਜੀ ਦੀ ਫੋਟੋ ਲਾ ਕੇ ਉਹਨੂੰ ਮੁਹੱਲਾ ਕਲੀਨਿਕ ਦਾ ਨਾਮ ਦਿੱਤਾ। ਪਰ ਜੇ ਤੁਹਾਨੂੰ ਹਾਲਾਤ ਦੱਸਾਂ, ਅੱਜ ਆਪਾਂ ਜਿੱਥੇ ਬੈਠੇ ਹਾਂ ਅਬੋਹਰ ਹਲਕੇ 'ਚ, ਸਾਡੇ ਇੱਕ ਸਿਵਲ ਹਸਪੀਟਲ ਹੈ ਅਬੋਹਰ ਬੱਲੂਆਣਾ, ਦੋਵਾਂ ਹਲਕਿਆਂ ਦੀ ਜੇ ਆਬਾਦੀ ਦੀ ਗੱਲ ਕਰਾਂ ਤਾਂ 6-7 ਲੱਖ ਦੀ ਆਬਾਦੀ ਹੈ, ਤਾਂ ਵੋਟਰ ਸਾਡੇ 3-4 ਲੱਖ ਤਾਂ ਸਾਡੇ ਵੋਟਰ ਹੈ, ਤਾਂ 7-8 ਲੱਖ ਦੀ ਆਬਾਦੀ ਹੈ। ਉਹ ਇਸ ਹਸਪੀਟਲ 'ਚ 18 ਕਿ 19 ਪੋਸਟਾਂ ਹੈ ਜੀ ਡਾਕਟਰਾਂ ਦੀਆਂ, ਜਿਹਦੇ ਵਿੱਚੋਂ ਮੈਨੂੰ ਲੱਗਦਾ 15 ਖਾਲੀ ਹੈ, 4 ਡਾਕਟਰ ਹੈ, ਬਾਕੀ ਸਾਰੀਆਂ ਖਾਲੀ। ਤੇ ਜਿਹੜੇ ਡਾਕਟਰ ਹੈਗੇ ਵੀ ਸੀ ਉਹਨਾਂ ਦੀਆਂ ਡਿਊਟੀਆਂ ਇਹਨਾਂ ਨੇ ਐਡੀਸ਼ਨਲ ਲਾਤੀਆਂ ਮੁਹੱਲਾ ਕਲੀਨਿਕਾਂ 'ਚ। ਤਾਂ ਹੁਣ ਜਿਹੜਾ ਡਾਕਟਰ ਦਿਨੇ ਮੁਹੱਲਾ ਕਲੀਨਿਕ 'ਚ ਕਰਕੇ ਆਇਆ, ਰਾਤ ਨੂੰ ਇਹਨਾਂ ਦੀ ਕਿੱਥੇ ਸਰਕਾਰੀ ਹਸਪੀਟਲ 'ਚ ਡਿਊਟੀ ਕਰ ਲੂਗਾ? ਦੂਜਾ ਸਭ ਤੋਂ ਵੱਡਾ ਸਵਾਲ, ਐਨਸਥੀਸੀਆ ਹੁੰਦਾ ਕਿ ਕੋਈ ਵੀ ਆਪਰੇਟ ਕਰਨਾ ਸਰਕਾਰੀ ਹਸਪੀਟਲ 'ਚ ਬੇਹੋਸ਼ੀ ਵਾਲਾ ਡਾਕਟਰ ਚਾਹੀਦਾ। ਇਹ ਮੁੱਖ ਮੰਤਰੀ ਸਾਹਿਬ, ਇਹਨਾਂ ਦਾ ਹੈਲਥ ਮਿਨਿਸਟਰ ਅੰਕੜੇ ਜਾਰੀ ਕਰ ਦੇਣ, ਪੰਜਾਬ ਦੇ ਕਿਹੜੇ ਸਰਕਾਰੀ ਹਸਪਤਾਲ 'ਚ ਇਹਨਾਂ ਕੋਲ ਪਰਮਾਨੈਂਟ ਐਨਸਥੀਸੀਆ ਦਾ ਡਾਕਟਰ ਹੈ? ਕਿਸੇ ਹਸਪੀਟਲ 'ਚ ਹੈ ਹੀ ਨਹੀਂ। ਜਦੋਂ ਇਲਾਜ ਕਰਨਾ ਹੁੰਦਾ, ਜਦੋਂ ਕੋਈ ਬੰਦਾ ਆਪਰੇਟ ਕਰਾਉਣ ਵਾਸਤੇ ਹਸਪਤਾਲ ਜਾਂਦਾ ਹੈ, ਤਾਂ ਉਹਦੇ ਕੋਲ ਇੱਕੋ ਸ਼ਬਦ ਹੈ ਕਿ ਰੈਫਰ, ਕਿਉਂਕਿ ਕਿਸੇ ਵੀ ਹਸਪੀਟਲ 'ਚ ਐਨਸਥੀਸੀਆ ਦਾ ਡਾਕਟਰ ਨਹੀਂ ਹੈ। ਤਾਂ ਇਹ ਹਾਲਾਤ ਹੈ। ਕਿਹੜੀ ਐਜੂਕੇਸ਼ਨ ਹੈਲਥ ਦੀ ਤੇ ਗੱਲ ਕਰਦੇ ਹੋ ਤੁਸੀਂ? ਸਿਰਫ ਕੱਲਾ ਗੱਲਾਂ ਨਾਲ ਨਹੀਂ ਸਰਨਾ। ਜੇ ਤੁਸੀਂ ਐਜੂਕੇਸ਼ਨ ਤੇ ਕੰਮ ਕੀਤਾ ਹੁੰਦਾ ਆ। ਫਿਰ ਮੈਂ ਗੱਲ ਕਰਦਾ ਜਿਹੜੇ ਹਲਕੇ 'ਚ ਆਪਾਂ ਬੈਠੇ ਹਾਂ ਅਬੋਹਰ 'ਚ, ਜਾਖੜ ਪਰਿਵਾਰ ਬਹੁਤ ਲੰਮਾ ਸਮਾਂ ਇੱਥੇ ਰਾਜ ਕਰਤਾ ਰਿਹਾ। ਸਾਡੇ ਕੋਲ 24 ਪਿੰਡ ਹੈ, 7-8 ਢਾਣੀਆਂ ਹੈ, ਤੇ ਸਾਡੇ ਪਿੰਡਾਂ ਦੇ ਜਿੰਨੇ ਸਕੂਲ ਹੈ, ਇੱਕ ਦੋ ਪਿੰਡਾਂ ਨੂੰ ਛੱਡ ਕੇ ਸਾਰੇ ਸਕੂਲ ਹੱਲੇ ਤੱਕ 8ਵੀਂ ਦੇ ਹੈ। 3-3 4-4 ਹਜ਼ਾਰ ਵੋਟਾਂ ਦਾ ਪਿੰਡ ਤੇ ਸਕੂਲ 8ਵੀਂ ਦਾ ਜੀ। ਕਿਹੜਾ ਸਕੂਲ ਅਪਗ੍ਰੇਡ ਕਰਿਆ ਦੱਸਣ? ਜਿਹੜੀ ਲਿਸਟ ਕਿਤੇ ਕਾਂਗਰਸ ਵਾਲੇ ਜਾਂਦੀ ਸਰਕਾਰ 'ਚ ਅਨਾਉਂਸ ਕਰਕੇ ਗਏ ਸੀ ਕਿ ਆਹ ਅਪਗ੍ਰੇਡ ਕਰਤੇ, ਇਹਨਾਂ ਨੂੰ 10th ਤੱਕ ਕਰਤਾ ਜਾਂ ਪਲੱਸ 2 ਤੱਕ ਕਰਤਾ, ਇਹਨਾਂ ਨੇ ਆਉਂਦਿਆਂ ਪਹਿਲਾਂ ਉਹਨੂੰ ਕੈਂਸਲ ਕਰਿਆ ਕਿ ਨਹੀਂ ਕਰ ਸਕਦੇ। ਤਾਂ ਫਿਰ ਦੱਸੋ ਕਿਹੜਾ ਮਾਡਲ ਯਾਰ? ਕੱਲਾ ਉੱਥੇ ਰੰਗ ਮਾਰਨ ਨਾਲ ਇੱਕ ਜਿਹੜੇ ਕੇਂਦਰ ਨੇ ਪੈਸੇ ਦਿੱਤੇ ਸੀ ਸਕੂਲਾਂ ਦੇ ਵਿੱਚ ਕਮਰੇ ਬਣਾਉਣ ਵਾਸਤੇ, ਉਹਨਾਂ ਦਾ ਹੀ ਉਦਘਾਟਨ ਇਹਨਾਂ ਦੇ ਐਮਐਲਏ ਕਰ ਕਰਕੇ ਨੰਬਰ ਬਣਾਈ ਜਾਂਦੇ ਆ ਕਿ ਅਸੀਂ ਸਕੂਲਾਂ 'ਚ ਕਮਰੇ ਬਣਾਤੇ ਜੀ, ਅਸੀਂ ਹੈਲਥ ਐਜੂਕੇਸ਼ਨ ਮਾਡਲ ਨੂੰ ਠੀਕ ਕਰਤਾ। ਤਾਂ ਤੁਸੀਂ ਹਰ ਇੱਕ ਚੀਜ਼ ਨੂੰ ਕਾਪੀ ਪੇਸਟ ਕਰਕੇ ਤੇ ਐਡਵਰਟਾਈਜ਼ਮੈਂਟ ਕਰਦੇ ਹੋ ਵੱਧ ਤੋਂ ਵੱਧ, ਕਿ ਐਡਵਰਟਾਈਜ਼ਮੈਂਟ ਕਰਕੇ ਲੋਕਾਂ ਨੂੰ ਗੁੰਮਰਾਹ ਕਰਦੇ ਹੋ ਕਿ ਲੋਕਾਂ ਨੂੰ ਤਾਂ ਕੁਝ ਪਤਾ ਨਹੀਂ, ਸਾਡੇ ਨੰਬਰ ਬਣਨਗੇ। ਪਰ ਭਾਈ ਲੋਕ ਬਹੁਤ ਸਿਆਣੇ ਆ। ਦਿੱਲੀ 'ਚ ਤਾਂ ਹੀ ਲੋਕਾਂ ਨੇ ਔਕਾਤ ਦਿਖਾਈ ਹੈ ਕਿ ਤੁਸੀਂ ਜਿਹੜੇ ਝੂਠ ਬੋਲਦੇ ਹੋ, ਝੂਠ ਬੋਲ ਬੋਲ ਕੇ ਇੱਕ ਪਰਸੈਪਸ਼ਨ ਕ੍ਰੀਏਟ ਕਰਦੇ ਹੋ ਨਾ, ਲੋਕ ਬਹੁਤ ਸਿਆਣੇ, ਉਹਨਾਂ ਨੂੰ ਸਭ ਪਤਾ
ਦਿੱਲੀ ਦੇ ਵਿੱਚ ਲੋਕਾਂ ਨੇ ਤਾਂ ਹੀ ਔਕਾਤ ਦਿਖਾਈ ਆ। ਲੱਗਦਾ ਕਿ ਦਿੱਲੀ ਦੀ ਹਾਰ ਤੋਂ ਪੰਜਾਬ ਨੂੰ ਕੋਈ ਸਿੱਖਣਾ ਚਾਹੀਦਾ?
ਹੈ। ਸਰ, ਜਿਹੜਾ ਮੇਰਾ ਤਜਰਬਾ ਹੈ ਇਹਨਾਂ ਨਾਲ 12-13 ਸਾਲਾਂ ਦਾ, ਇਹਨਾਂ ਨੂੰ ਡੱਕਾ ਹੀ ਅਸਰ ਨਹੀਂ ਹੁੰਦਾ, ਜਮਾ ਅਸਰ ਨਹੀਂ ਹੁੰਦਾ। ਇਹ ਜਿੰਨਾ ਇਹ ਇਹਨਾਂ ਦੇ ਜਿਹੜੇ ਲੀਡਰ ਐਰੋਗੈਂਟ ਹੈ, ਸੰਦੀਪ ਪਾਠਕ ਹੋਵੇ, ਸੰਦੀਪ ਪਾਠਕ ਉਹ ਸ਼ਖਸ ਹੈ ਜਿਹੜਾ ਇੱਕ ਇੱਕ ਘੰਟਾ, ਮੇਰੇ ਕੋਲ ਪੁਰਾਣਾ ਫੋਨ ਪਿਆ, ਉਹਦੇ 'ਚ ਹੱਲੇ ਤੱਕ ਕਾਲ ਡਿਟੇਲਾਂ ਹੋਣਗੀਆਂ, ਰਿਕਾਰਡਿੰਗਸ ਨਹੀਂ, ਮਤਲਬ ਕਾਲ ਡਿਟੇਲਸ, ਕਿਉਂਕਿ ਮੈਂ ਕਦੇ ਰਿਕਾਰਡਿੰਗ ਨਹੀਂ ਕਰਦਾ ਕਿਸੇ ਦੀ, ਹਜੇ ਤੱਕ ਹੋਣਗੀਆਂ ਕਿ ਇੱਕ ਇੱਕ ਘੰਟਾ, ਡੇਢ ਡੇਢ ਘੰਟਾ ਇਹ ਗੱਲ ਕਰਦੇ ਸੀ, ਕਿਉਂਕਿ ਮੈਂ ਲੋਕ ਸਭਾ ਫਿਰੋਜ਼ਪੁਰ ਦੇਖਦਾ ਸੀ, ਤਾਂ ਇੱਕ ਇੱਕ ਡੇਢ ਡੇਢ ਘੰਟਾ ਗੱਲ ਕਰਕੇ ਬਰੀਕੀ ਨਾਲ ਪੁੱਛਦੇ ਸੀ ਕਿ ਅਬੋਹਰ 'ਚ ਕੀ ਹੈ, ਬੱਲੋਆਣੇ 'ਚ ਕੀ, ਫਾਜ਼ਿਲਕਾ ਕੀ ਹੈ, ਕਿਹੜੇ ਹਲਕੇ 'ਚ ਕੀ ਹੈ, ਕੌਣ ਕੰਮ ਕਰਦਾ ਹੈ, ਕਿਹਨੂੰ ਉੱਪਰ ਲੈ ਕੇ ਆਉਣਾ, ਕਿਹਨੂੰ ਨੀਚੇ। ਤਾਂ ਗਰਾਊਂਡ ਤੋਂ ਰਿਪੋਰਟ ਜਾਂਦੀ ਸੀ, ਜਿਹੜਾ ਬੰਦਾ ਕੰਮ ਕਰਦਾ ਸੀ ਅਸੀਂ ਉਹਨੂੰ ਭੇਜਦੇ ਸੀ ਤਾਂ ਉਹਨੂੰ ਇੱਜ਼ਤ ਮਾਣ ਮਿਲਦਾ ਸੀ। ਪਰ ਇਹ ਐਨੇ ਕੁ ਐਰੋਗੈਂਟ ਹੋ ਗਏ 92 ਸੀਟਾਂ ਬਣਨ ਤੋਂ ਬਾਅਦ ਇਹ ਮਾਂ ਦੇ ਪੁੱਤ ਕਿਸੇ ਦਾ ਫੋਨ ਹੀ ਨਹੀਂ ਚੱਕਦੇ, ਇਹ ਆਪਦੇ ਆਪ ਨੂੰ ਰੱਬ ਸਮਝਣ ਲੱਗ ਗਏ।
ਇਹ ਜਿਹੜੀਆਂ ਸਾਡੀ ਇੱਕ ਅਬੋਹਰ ਦੀ ਮਾਰਕੀਟ ਕਮੇਟੀ ਹੈ ਜੀ, ਉਹਦਾ ਅੱਜ ਤੱਕ ਚੇਅਰਮੈਨ ਨਹੀਂ ਲਾਇਆ, 3 ਸਾਲ ਹੋ ਗਏ ਸਰਕਾਰ ਬਣੀ ਨੂੰ, ਉਹ ਪੋਸਟ ਖਾਲੀ ਪਈ ਹੈ। ਮੈਂ ਇਹਨਾਂ ਦੇ ਦੋ ਚਾਰ ਬੰਦਿਆਂ ਨਾਲ ਗੱਲ ਕੀਤੀ, ਮੈਂ ਕਿਹਾ ਯਾਰ ਚਲੋ ਮੈਨੂੰ ਛੱਡੋ, ਮੈਂ ਤਾਂ ਛੱਡਤਾ। ਮੈਂ ਕਿਹਾ ਇੰਨੇ ਬੰਦੇ ਸੀ ਵਿਚਾਰੇ ਜਿਨ੍ਹਾਂ ਨੇ ਆਪਦਾ ਘਰ-ਬਾਰ ਸਭ ਫੂਕਤਾ ਪਾਰਟੀ ਤੇ, ਕਿਸੇ ਗਰੀਬ ਬੰਦੇ ਨੂੰ ਲਾ ਦਿਓ ਯਾਰ, ਉਹਦੀ ਘੱਟੋ ਘੱਟ ਰੋਟੀ ਚੱਲਣ ਲੱਗ ਜੂ, ਉਹਨੂੰ ਕੋਈ 10-5 ਹਜ਼ਾਰ ਜਿੰਨਾ ਵੀ ਉੱਥੋਂ ਮਿਲੂਗਾ ਉਹਦੀ ਰੋਟੀ ਚੱਲਣ ਲੱਗ ਜੂ। ਇਹਨਾਂ ਤੋਂ ਉਹ ਨਹੀਂ ਲੱਗਿਆ, ਕਿਉਂਕਿ ਜਿਹੜੀਆਂ ਹੁਣ ਇਹ ਗੱਲ ਲੰਮੀ ਹੋ ਜਾਏਗੀ। ਇਹ ਸਵਾਲ ਮੈਂ ਕਿਉਂ ਉਠਾ ਰਿਹਾ, ਕਿਉਂਕਿ ਮੇਰੇ ਦਿਮਾਗ 'ਚ ਆ ਗਈ ਗੱਲ। ਤੁਹਾਡੇ ਇੱਕ ਬਠਿੰਡੇ ਤੋਂ ਮਹਿਤਾ ਜੀ ਹੈ ਜਿਹੜੇ PCC ਦੇ ਉਹਦੇ ਉਹ ਲਾਏ ਹੈ। ਉਹ ਜਦੋਂ ਬਾਦਲ ਸਾਹਿਬ ਦੀ ਸਰਕਾਰ ਹੁੰਦੀ ਸੀ ਉਹਨਾਂ ਦੇ ਬੜੇ ਖਾਸਮ ਖਾਸ ਹੁੰਦੇ ਸੀ, ਰਾਈਟ ਹੈਂਡ। ਕੈਪਟਨ ਅਮਰਿੰਦਰ ਸਿੰਘ ਜੀ ਦੀ ਸਰਕਾਰ ਆਈ, ਉਹਨਾਂ ਦੇ ਖਾਸਮ ਖਾਸ, ਤੇ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਉਹਨਾਂ ਦੇ ਖਾਸਮ ਖਾਸ। ਅੱਛਾ, ਇਹ ਕਿਉਂ ਕਹਿ ਰਿਹਾ? ਇੱਕ ਵਾਰੀ ਕਿਤੇ ਮੈਨੂੰ ਜਾਣਾ ਪੈ ਗਿਆ, ਮੇਰਾ ਕੋਈ ਦੋਸਤ ਲੈ ਗਿਆ, ਕਹਿੰਦਾ ਯਾਰ ਆਪਾਂ ਮਿਲ ਕੇ ਆਉਣੇ ਆ। ਮੈਂ ਚੱਲ ਗਿਆ। ਉਸ ਬੰਦੇ ਦੇ ਘਰੇ 8-10 ਗੱਡੀਆਂ ਖੜੀਆਂ, ਸਾਰੀਆਂ ਉੱਪਰ VVIP sticker Vidhan Sabha ਦੇ, ਕਿਉਂਕਿ ਉਹ ਰਾਘਵ ਜੀ ਦੇ ਖਾਸ ਸੀ, ਤੇ ਉਹਦੇ ਘਰੇ 40-50 ਗਨਮੈਨ ਪੁਲਿਸ ਵਾਲੇ। ਮੈਂ ਹੈਰਾਨ, ਮੈਂ ਕਿਹਾ ਯਾਰ ਮੈਂ MLA ਦਾ ਇਲੈਕਸ਼ਨ ਲੜਿਆ, ਉਦੋਂ ਮੈਂ ਹਲਕਾ ਇੰਚਾਰਜ ਸੀ, ਮੈਂ ਕਿਹਾ ਮੈਂ ਇਲੈਕਸ਼ਨ ਲੜਿਆ, ਮੇਰੀ ਤਾਂ ਸਿਕਿਉਰਿਟੀ 2 ਦਿਨਾਂ ਬਾਅਦ ਕਹਿੰਦੇ ਵਿਡਰੋ ਆ। ਜਿਹੜੇ ਮੈਨੂੰ 2 ਗਨਮੈਨ ਮਿਲੇ ਸੀ, ਮੈਨੂੰ ਕਹਿੰਦੇ ਵਿਡਰੋ ਹੈ, ਤੁਸੀਂ ਹਾਰ ਗਏ, ਤੁਹਾਨੂੰ ਸਿਕਿਉਰਿਟੀ ਨਹੀਂ ਮਿਲਣੀ। ਮੈਂ ਕਿਹਾ ਚਲੋ ਜੀ, that's it, ਕੋਈ ਗੱਲ ਨਹੀਂ, ਆਪਾਂ ਸਿਧਾਂਤਾਂ ਨਾਲ ਖੜੇ ਹਾਂ ਅਰਵਿੰਦ ਕੇਜਰੀਵਾਲ ਜੀ ਨਾਲ, ਤੁਸੀਂ ਹਟਾਤੇ ਆ, ਕੋਈ ਗੱਲ ਨਹੀਂ, ਮੈਂ ਦੁਬਾਰਾ ਮੰਗੀ ਵੀ ਨਹੀਂ। ਪਰ ਮੈਂ ਉੱਥੇ ਜਾ ਕੇ ਹੈਰਾਨ, ਜਿਹੜਾ ਬੰਦਾ ਕੁਝ ਵੀ ਨਹੀਂ, ਉਹ ਉਦੋਂ PCC ਦਾ ਚੇਅਰਮੈਨ ਨਹੀਂ ਸੀ, ਤੇ ਉਹਦੇ ਘਰੇ ਜਿੰਨੀਆਂ ਗੱਡੀਆਂ ਸਾਰੀਆਂ ਤੇ VVIP sticker, ਉਹਦੇ ਘਰੇ 40-50 ਗਨਮੈਨ। ਤੇ ਮੈਂ ਹੈਰਾਨ, ਮੈਂ ਕਿਹਾ ਯਾਰ ਸਰਕਾਰ ਬਣਾਉਣ ਵਾਲੇ ਕੌਣ ਲੋਕ, ਤੇ ਇਹ ਜਿਹੜੇ ਇਹੋ ਜਿਹੇ ਲੋਕ ਆ ਜਿਹਦੀ ਵੀ ਸਰਕਾਰ ਆਉਂਦੀ ਹੈ ਇਹ ਉੱਥੇ ਉਹ। ਹੁਣ ਦੇਖੋ ਉਹ ਆਪ PCC ਦਾ ਚੇਅਰਮੈਨ ਤੇ ਉਹਦਾ ਬੇਟਾ ਤੁਹਾਡੀ ਨਗਰ ਨਿਗਮ ਬਠਿੰਡਾ ਦਾ ਮੇਅਰ ਹੈ, ਤੇ ਦੱਸੋ ਇਹ ਕਿਹੜੇ ਸਿਧਾਂਤਾਂ ਦੀ ਗੱਲ ਕਰਦੇ ਆ? ਤੇ ਮਤਲਬ ਇਹ ਹਾਲਾਤ ਕਰਤੇ ਇਹਨਾਂ ਨੇ, ਪੈਸੇ ਵਾਲੇ ਬੰਦੇ ਜਿਨ੍ਹਾਂ ਤੋਂ ਇਹਨਾਂ ਨੂੰ ਮਾਲ ਮਿਲਦਾ ਹੈ ਉਹਨਾਂ ਨੂੰ ਅਹੁਦੇ ਪੇਸ਼ ਕੀਤੇ ਜਾ ਰਹੇ, ਸਭ ਕੁਝ ਉਹਨਾਂ ਨੂੰ ਦਿੱਤਾ ਜਾ ਰਿਹਾ, ਤੇ ਜਿਨ੍ਹਾਂ ਨੇ ਇਹਨਾਂ ਦੀ ਸਰਕਾਰ ਬਣਾਈ ਉਹ ਸਭ ਪਾਸੇ ਸੁੱਟਤੇ, ਤੇ ਹੁਣ ਲੋਕ ਇਹਨਾਂ ਨੂੰ ਸੁੱਟਣ ਨੂੰ ਤਿਆਰ ਬੈਠੇ ਆ। ਮੈਂ ਅਬੋਹਰ 'ਚ ਬੈਠਾ, ਅਬੋਹਰ ਤੇ ਬੱਲੂਆਣਾ ਦੋ ਹਲਕੇ ਹੈ। ਮੈਂ ਗਰੰਟੀ ਕਰਦਾ ਸੰਦੀਪ ਪਾਠਕ ਨੂੰ, ਭਗਵੰਤ ਮਾਨ ਜੀ ਨੂੰ ਚੈਲੰਜ ਕਰਦਾ, ਲੈ ਇਹਨਾਂ ਦੋਨਾਂ ਹਲਕਿਆਂ 'ਚ ਤੁਸੀਂ 20,000 ਵੋਟਾਂ ਪਲੱਸ ਕਰਕੇ ਦਿਖਾ ਦਿਓ, 20-20,000 ਚੈਲੰਜ ਕਰਦਾ, ਭਾਵੇਂ ਆ ਕੇ ਬਹਿ ਜਾਓ। ਜੋ ਹਾਲਾਤ ਇਹਨਾਂ ਦੇ MLA, ਇੱਥੇ ਇੱਕ ਗੋਲਡੀ ਮੁਸਾਫਰ MLA ਉਹਨੇ ਕਰ ਰੱਖੇ ਹੈ, ਐ ਸ਼ਰੇਆਮ ਲੁੱਟ ਮਚਾ ਰੱਖੀ ਹੈ, ਜਿੰਨੀ ਲੁੱਟ ਉਸ ਬੰਦੇ ਨੇ ਮਚਾ ਰੱਖੀ ਔਨ ਰਿਕਾਰਡ ਹੈ। ਮੇਰੇ ਸੋਸ਼ਲ ਮੀਡੀਆ ਪੇਜ ਤੇ ਮੈਂ ਹਰ ਰੋਜ਼ ਤੱਥਾਂ ਦੇ ਆਧਾਰ ਤੇ ਵਿਦ ਡਾਕੂਮੈਂਟੇਸ਼ਨ ਉਹਦੇ ਸਾਰੇ ਕੱਚੇ ਚਿੱਠੇ ਫਰੋਲਦਾ, ਪਰ ਉਹਨੂੰ ਕੋਈ ਨਹੀਂ ਕੁਝ ਕਹਿੰਦਾ ਉਹ, ਕਿਉਂਕਿ ਭਗਵੰਤ ਮਾਨ ਜੀ, ਤੁਸੀਂ ਹੈਰਾਨ ਹੋ ਜਾਓਗੇ ਵੀ ਪੂਰੀ ਲੋਕ ਸਭਾ 'ਚ ਜੇ ਸਭ ਤੋਂ ਵੱਧ ਕਿਸੇ MLA ਕੋਲ ਆਉਂਦੇ ਤਾਂ ਉਸੇ ਕੋਲ ਹੀ ਆਉਂਦੇ ਆ, ਤਾਂ ਉਹਦਾ ਹੱਥ ਇੰਨਾ ਖੁੱਲਿਆ ਕਿ ਉਹਨੂੰ ਰੋਕਣ ਵਾਲਾ ਕੋਈ ਨਹੀਂ। ਸ਼ਰੇਆਮ ਗੁੰਡਾਗਰਦੀ, ਟਰੱਕ ਯੂਨੀਅਨ ਤੇ ਕਬਜ਼ਾ, ਆੜ੍ਹਤੀ ਐਸੋਸੀਏਸ਼ਨ ਤੇ ਕਬਜ਼ਾ, ਟਰੱਕਾਂ ਵਾਲਿਆਂ ਨੂੰ ਰੋਕ ਰੋਕ ਕੇ ਜਿਹੜੇ ਟਰੱਕ ਦੇ ਸਾਰੇ ਕਾਗਜ਼ਾਤ ਪੂਰੇ ਆ ਉਹਨਾਂ ਦੇ 227 ਦੇ ਵਿੱਚ ਬੌਂਡ ਕਰੀ ਜਾਂਦੇ ਆ ਵੀ ਸਾਡੀ ਯੂਨੀਅਨ ਸਾਡੇ ਅੰਡਰ ਕਿਉਂ ਨਹੀਂ ਚੱਲਦੀ। ਤਾਂ ਇਹ ਸਾਰੀ ਗੱਲ ਦਾ ਸਾਰਾਂਸ਼ ਇਹ ਹੈ ਕਿ ਇਹ ਲੋਕ ਕਿਵੇਂ ਗੁੰਡਾਗਰਦੀ ਕਰ ਰਹੇ ਆ, ਲੁੱਟ ਮਚਾ ਰੱਖੀ ਹੈ। ਜਿਨ੍ਹਾਂ ਨੂੰ ਇਹ ਲਤਾੜ ਕੇ ਆਏ ਆ, ਜਿਨ੍ਹਾਂ ਨੂੰ ਕਹਿੰਦੇ ਸੀ ਇਹ ਚੋਰ ਹੈ, ਅਕਾਲੀ ਚੋਰ ਹੈ, ਕਾਂਗਰਸੀ ਚੋਰ ਹੈ, ਉਦੋਂ ਸਾਨੂੰ ਵੀ ਕਈ ਵਾਰੀ ਕਹਿਣਾ ਪੈਂਦਾ ਸੀ ਉਹ ਚੋਰ ਹੈ, ਪਰ ਹੁਣ ਪਤਾ ਲੱਗਿਆ ਉਹ ਤਾਂ ਚੋਰ ਸੀ, ਇਹ ਤਾਂ ਡਾਕੂ ਨੇ।
ਉਹ ਤਾਂ ਮੈਨੂੰ ਚਲੋ ਮੈਂ ਇੱਕ ਗੱਲ ਅੱਜ ਕੈਮਰੇ 'ਤੇ ਕਹਿ ਦਿੰਦਾ ਵੀ ਉਹ ਤਾਂ ਚਲੋ ਸਾਰੇ ਰੱਜੇ ਪੁੱਜੇ ਸੀ, ਉਹ ਤਾਂ ਠੱਗੀ ਵੇਖ ਕੇ ਮਾਰਦੇ ਸੀ ਵੀ ਯਾਰ ਗਰੀਬ ਨੂੰ ਨਾ ਲੁੱਟੋ, ਵੱਡੀ ਠੱਗੀ ਮਾਰਾਂਗੇ। ਇਹ ਇਹੋ ਜਿਹੇ ਠੱਗ ਹੈ, ਇਹ ਕਹਿੰਦੇ ਗਰੀਬ ਨੂੰ ਹੀ ਲੁੱਟ ਲਓ, ਵੱਡੀ ਠੱਗੀ ਸਾਡੇ ਤੋਂ ਵੱਜਣੀ ਸੀ, ਲੁੱਟ ਲਓ ਜਿਹੜਾ ਸੂਤ ਆਉਂਦਾ। ਤਾਂ ਇਹ ਹਾਲਾਤ ਇਹਨਾਂ ਨੇ ਸਿਸਟਮ ਦੇ ਕਰ ਰੱਖੇ ਹੈ, ਪਰ ਇਹਨਾਂ ਨੂੰ ਪੁੱਛਣ ਵਾਲਾ ਕੋਈ ਨਹੀਂ, ਕੋਈ ਨਹੀਂ ਪੁੱਛਦਾ। ਮੁੱਖ ਮੰਤਰੀ ਸਾਹਿਬ ਕਹਿੰਦੇ ਆ zero corruption tolerance against the corruption, ਹੈ ਨਾ। ਕੱਲ੍ਹ ਮੈਂ ਇਹਨਾਂ ਦੇ ਇੱਕ MLA ਦੇ ਸਾਰੇ ਰਿਕਾਰਡ ਸਮੇਤ ਇੱਕ ਲਾਈਵ ਕਰਿਆ, ਉਹਦਾ ਜਿਹੜਾ ਡਰਾਈਵਰ ਹੈ, ਉਹ ਡਰਾਈਵਰ ਦੀ ਸੈਲਰੀ ਆਉਂਦੀ ਹੈ ਜੀ ਸਾਡੀ ਸ਼ੂਗਰ ਮਿੱਲ 'ਚੋਂ, ਜਿਹੜੀ ਇੱਥੇ ਫਾਜ਼ਿਲਕਾ ਸ਼ੂਗਰ ਮਿੱਲ ਹੈ, ਉਹਦੀ ਅਟੈਂਡੈਂਸ ਵੀ ਉੱਥੇ ਲੱਗਦੀ ਹੈ, ਪਰ ਉਹ ਬੰਦਾ ਉੱਥੇ ਜਾਂਦਾ ਹੀ ਨਹੀਂ। ਤੁਸੀਂ ਮੈਨੂੰ ਦੱਸੋ ਵੀ ਜਿਹੜਾ ਬੰਦਾ ਜਿੱਥੇ ਜਾਂਦਾ ਹੀ ਨਹੀਂ, ਉੱਥੇ ਉਹਦੀ ਅਟੈਂਡੈਂਸ ਲਾ ਕੇ ਉਹਨੂੰ ਸੈਲਰੀ ਕਿਵੇਂ ਦੇ ਸਕਦੇ ਹੋ? ਦੋ ਲੁੱਟਾਂ ਹੋ ਰਹੀਆਂ, ਇੱਕ ਤਾਂ ਸ਼ੂਗਰ ਮਿੱਲ ਦੀ ਲੁੱਟ, ਦੂਜਾ ਜਿਹੜਾ MLA Punjab Vidhan Sabha ਦੇ ਖਜ਼ਾਨੇ ਦੀ ਲੁੱਟ ਕਰ ਰਿਹਾ, ਕਿਉਂਕਿ ਉਹ ਡਰਾਈਵਰ ਦੀ ਸੈਲਰੀ ਉਧਰੋਂ ਵੀ ਲੈ ਰਿਹਾ ਹੈ, ਉਧਰੋਂ ਵੀ ਸੈਲਰੀ ਲੈ ਰਿਹਾ, ਤੇ ਜਿਹੜਾ ਡਰਾਈਵਰ ਰੱਖਿਆ ਉਹਦੀ ਸੈਲਰੀ ਸ਼ੂਗਰ ਮਿੱਲ 'ਚੋਂ ਆਉਂਦੀ ਹੈ। ਔਨ ਰਿਕਾਰਡ ਹੈ, ਸਾਰੇ ਕਾਗਜ਼ ਡਾਕੂਮੈਂਟ ਮੇਰੇ ਕੋਲ ਹੈ, ਮੈਂ ਤੁਹਾਡੇ ਕੈਮਰੇ 'ਤੇ ਵੀ ਦਿਖਾ ਸਕਦਾ, ਸਾਰਾ ਕੁਛ ਹੈ, ਪਰ ਕੋਈ ਪੁੱਛਣ ਵਾਲਾ ਨਹੀਂ। ਤਾਂ ਇਹ ਠੱਗੀਆਂ ਮਾਰ ਰਹੇ ਆ, ਇਹ ਕੋਈ ਇਹਨਾਂ ਨੂੰ ਲੋਕਾਂ ਦੀ ਕੋਈ ਫਿਕਰ ਨਹੀਂ। ਜਿਹੜੀ ਆਈਡੀਓਲੋਜੀ ਨੂੰ ਲੈ ਕੇ ਲੋਕਾਂ ਦੇ ਵਿੱਚ ਗਏ ਸੀ, ਲੋਕਾਂ ਨੇ ਇੰਨਾ ਵੱਡਾ ਫਤਵਾ ਦਿੱਤਾ, ਇਹਨਾਂ ਨੇ ਉਹਨੂੰ ਬਿਲਕੁਲ ਵਿਸਾਰਤਾ, ਇਹਨਾਂ ਦਾ ਕੋਈ ਧਿਆਨ ਨਹੀਂ, ਸਿਰਫ ਲੁੱਟ ਇਹਨਾਂ ਦਾ ਮਕਸਦ ਹੈ। ਵੱਡੇ ਲੀਡਰ ਇਹਨਾਂ ਤੋਂ ਇਹਨਾਂ ਨੂੰ ਕਹਿ ਰਹੇ ਆ ਕਿ ਤੁਸੀਂ ਮਾਲ ਇਕੱਠਾ ਕਰੋ, ਸਾਡੇ ਤੱਕ ਭੇਜੋ, ਇਹ ਥੱਲੇ ਲੱਗੇ ਹੋਏ ਆ, ਬਸ ਇਸ ਤੋਂ ਇਲਾਵਾ ਹੋਰ ਕੁਛ ਨਹੀਂ ਚੱਲ ਰਿਹਾ।
ਤੁਸੀਂ ਕੁੰਵਰ ਵਿਜੇ ਪ੍ਰਤਾਪ ਦੀ ਵੀ ਗੱਲ ਕਰੀ, ਭਗਵੰਤ ਸਿੰਘ ਮਾਨ ਦੀ ਵੀ ਗੱਲ ਕਰੀ। ਪਿਛਲੇ ਦਿਨਾਂ ਦੇ ਵਿੱਚ ਤਾਂ ਕੁੰਵਰ ਵਿਜੇ ਪ੍ਰਤਾਪ ਨੇ ਇਹ ਵੀ ਗੱਲ ਉਠਾਈ, ਤੁਹਾਡੇ ਧਿਆਨ ਦੇ ਵਿੱਚ ਵੀ ਹੋਣੀ ਆ ਕਿ ਸਮਾਂ ਆ ਗਿਆ ਭਗਵੰਤ ਸਿੰਘ ਮਾਨ ਨੂੰ ਬਦਲਣ ਦਾ, ਗੱਲਾਂ ਵੀ ਭਗਵੰਤ ਸਿੰਘ ਮਾਨ ਨੂੰ ਬਦਲਣ ਦੀਆਂ ਚੱਲੀ ਜਾਂਦੀਆਂ ਨੇ।
ਜੀ ਨਹੀਂ ਦੇਖੋ, ਚਲੋ ਇਹ ਗੱਲ ਠੀਕ ਹੈ, ਕੁੰਵਰ ਵਿਜੇ ਪ੍ਰਤਾਪ ਜੀ ਦਾ ਕੱਦ ਆਪਣੇ ਆਪ 'ਚ ਬਹੁਤ ਵੱਡਾ ਹੈ ਅਤੇ ਮੈਂ ਇਹਦੇ 'ਤੇ ਕੋਈ ਕਮੈਂਟ ਤਾਂ ਨਹੀਂ ਕਰਾਂਗਾ, ਕਿਉਂਕਿ ਦੇਖੋ ਇੱਕ ਚੀਜ਼ ਮੈਂ ਜਿਹੜੀ ਸਮਝਦਾ ਕਿ ਜੇ ਪੰਜਾਬ 'ਚ ਸਰਕਾਰ ਬਣੀ ਸੀ ਤਾਂ ਉਹ ਕਿਤੇ ਕਿਸੇ ਰਾਘਵ ਚੱਡੇ, ਕਿਸੇ ਸੰਦੀਪ ਪਾਠਕ ਦੀ ਸਟ੍ਰੈਟਜੀ ਨਾਲ ਨਹੀਂ ਬਣੀ, ਕਿਸੇ ਅਰਵਿੰਦ ਕੇਜਰੀਵਾਲ ਜੀ ਦੇ ਆਉਣ ਨਾਲ ਨਹੀਂ ਬਣੀ। ਕਿਉਂਕਿ ਮੈਨੂੰ ਯਾਦ ਹੈ ਜਦੋਂ ਅਸੀਂ ਰੈਲੀਆਂ ਕਰਾਉਂਦੇ ਹੁੰਦੇ ਸੀ ਨਾ, ਅਤੇ ਪਹਿਲਾਂ ਕੇਜਰੀਵਾਲ ਜੀ ਬਾਅਦ 'ਚ ਬੋਲਦੇ ਹੁੰਦੇ ਸੀ, ਭਗਵੰਤ ਮਾਨ ਜੀ ਪਹਿਲਾਂ ਬੋਲਦੇ ਸੀ। ਅਤੇ ਜਦੋਂ ਭਗਵੰਤ ਮਾਨ ਜੀ ਬੋਲ ਕੇ ਹਟ ਜਾਂਦੇ ਸੀ ਨਾ, ਤਾਂ ਕੇਜਰੀਵਾਲ ਜੀ ਨੂੰ ਕਈ ਵਾਰੀ 2 ਮਿੰਟ ਹੀ ਬੋਲਣਾ ਪੈਂਦਾ ਸੀ, ਕਿਉਂਕਿ ਪੰਡਾਲ ਹੀ ਖਾਲੀ ਹੋ ਜਾਂਦੇ ਸੀ। ਤਾਂ ਉਹ ਮਾਨ ਸਾਹਿਬ ਦਾ ਇੰਨਾ ਕਰੇਜ ਸੀ ਕਿ ਲੋਕਾਂ ਨੇ ਭਗਵੰਤ ਮਾਨ ਜੀ ਨੂੰ ਇੱਕ ਮੌਕਾ ਦੇਣ ਦਾ ਸੋਚਿਆ ਅਤੇ ਉਹਨਾਂ ਨੇ ਉਹਨਾਂ ਨੂੰ ਹੀ ਵੋਟਾਂ ਪਾਈਆਂ। ਪਰ ਹਾਂ, ਇਹ ਗੱਲ ਕਹਿਣ 'ਚ ਵੀ ਕੋਈ ਸ਼ੱਕ ਨਹੀਂ, ਹੋ ਸਕਦਾ ਮੁੱਖ ਮੰਤਰੀ ਸਾਹਿਬ ਇਹਨਾਂ ਦੇ ਥੱਲੇ ਲੱਗੇ ਹੋਏ ਹੈ, ਹੋ ਸਕਦਾ ਉਹਨਾਂ ਦਾ ਇਹਨਾਂ 'ਤੇ ਪ੍ਰੈਸ਼ਰ ਹੈ, ਉਹ ਇਹਨਾਂ ਨੂੰ ਕੰਮ ਕਰਨ ਨਹੀਂ ਦੇ ਰਹੇ। ਪਰ ਪੰਜਾਬ ਦੇ ਲੋਕਾਂ ਨੂੰ ਮੁੱਖ ਮੰਤਰੀ ਸਾਹਿਬ ਤੋਂ ਬਹੁਤ ਉਮੀਦਾਂ ਸੀ, ਸ਼ਾਇਦ ਹੁਣ ਵੀ ਜਿੰਨੀ ਕੁ ਲੋਕਾਂ ਦੇ ਵਿੱਚ ਉਹ ਬਚੀ ਹੈ ਕਿ ਲੋਕ ਸਮਝਦੇ ਕਿ ਆਮ ਆਦਮੀ ਪਾਰਟੀ ਠੀਕ ਹੈ, ਤਾਂ ਉਹ ਸਿਰਫ ਤੇ ਸਿਰਫ ਮੁੱਖ ਮੰਤਰੀ ਭਗਵੰਤ ਮਾਨ ਕਰਕੇ ਬਚੀ ਹੈ, ਇਹ ਤੋਂ ਇਲਾਵਾ ਕੁਛ ਨਹੀਂ। ਅਤੇ ਜਿਹੜੇ ਹੋਰ ਦੂਜੇ ਤੀਜੇ ਬਣੇ ਫਿਰਦੇ ਵੀ ਸਾਨੂੰ ਮੁੱਖ ਮੰਤਰੀ ਬਣਾ ਦਿਓ, ਭਾਵੇਂ ਮੈਂ ਇਹਨਾਂ ਨਾਲ ਨਾਰਾਜ਼ ਹੀ ਹਾਂ, ਸਪਸ਼ਟ ਗੱਲ ਕਰਦਾ, ਇਹ ਭਗਵੰਤ ਮਾਨ ਨੂੰ ਹਟਾ ਦੇਣ, ਇਹਨਾਂ ਨੂੰ ਕੋਈ ਪੁੱਛ ਜੇ ਤਾਂ ਮੈਨੂੰ ਕਹਿ ਦਿਓ, ਪੰਜਾਬ 'ਚ ਇਹ ਆਪਦੀਆਂ ਸੀਟਾਂ ਹਾਰ ਜਾਣਗੇ ਜਿਹੜੇ ਮੁੱਖ ਮੰਤਰੀ ਬਣਨ ਨੂੰ ਫਿਰਦੇ। ਇਹ ਕਰੇਜ ਸਿਰਫ ਭਗਵੰਤ ਮਾਨ ਦਾ ਸੀ ਜਿਹਦੇ ਕਰਕੇ ਸਰਕਾਰ ਬਣੀ ਹੈ, ਅਤੇ ਅੱਜ ਵੀ ਜੇ ਲੋਕਾਂ ਨੂੰ ਕੋਈ ਥੋੜ੍ਹੀ ਬਹੁਤੀ ਉਮੀਦ ਹੈ ਤਾਂ ਉਹ ਭਗਵੰਤ ਮਾਨ ਤੋਂ ਹੀ ਹੈ, ਹੋਰ ਕਿਸੇ ਤੋਂ ਹੈ ਨਹੀਂ।
ਮਨੀਸ਼ ਸਿਸੋਦੀਆ ਦਾ ਪੰਜਾਬ ਦੇ ਵਿੱਚ ਆਉਣਾ, ਪੰਜਾਬ ਦੇ ਮੰਤਰੀ ਦੇ ਵੱਲੋਂ, ਪੰਜਾਬ ਦੇ MLA ਦੇ ਵੱਲੋਂ ਉਹਨਾਂ ਨੂੰ ਦੌਰੇ ਕਰਵਾਉਣੇ, ਹਾਲਾਂਕਿ ਕਿਹਾ ਗਿਆ ਕਿ ਦੌਰੇ ਸੀਕਰੇਟ ਨੇ, ਇੱਥੇ ਤਾਂ ਇਹ ਵੀ ਗੱਲ ਚੱਲੀ ਕਿ ਜਿਹੜੇ ਸਿੱਖਿਆ ਮੰਤਰੀ ਨੂੰ ਦਿੱਲੀ ਦੇ ਲੋਕਾਂ ਨੇ ਹਰਾ ਦਿੱਤਾ, ਉਹ ਹੁਣ ਪੰਜਾਬ ਦੇ ਵਿੱਚ ਆਏ ਨੇ ਕਿ ਪੰਜਾਬ ਦੀ ਸਿੱਖਿਆ ਕ੍ਰਾਂਤੀ ਲਿਆਉਣੀ, ਪੰਜਾਬ ਦੇ ਵਿੱਚ ਸਿੱਖਿਆ ਦੇ ਵਿੱਚ ਸੁਧਾਰ ਕਰਨਾ।
ਨਹੀਂ ਦੇਖੋ, ਇਹ ਤਾਂ ਬਹੁਤ ਮਾੜੀ ਗੱਲ ਹੈ। ਇਹਨੂੰ ਮੈਂ ਇੱਕ ਚੀਜ਼ ਨਾਲ ਕੋਡ ਕਰਾਂਗਾ। ਜਦੋਂ ਅਸੀਂ ਹਾਰ ਗਏ, 25 ਹਾਰ ਗਏ, 92 ਜਿੱਤ ਗਏ। ਚਲੋ ਅਸੀਂ ਤਾਂ ਨਵੇਂ ਨਵੇਂ ਸੀ ਭਾਈ, ਨੌਜਵਾਨ ਸੀ, ਸਾਨੂੰ ਕਿਹੜਾ ਨਾ ਸਾਡਾ ਕੋਈ ਬਾਪ ਦਾਦਾ ਕੋਈ ਮੰਤਰੀ MLA ਸੀ, ਨਾ ਕੋਈ ਹੋਰ, ਹੈ ਨਾ। ਤਾਂ ਸਾਨੂੰ ਐਂ ਲੱਗਿਆ ਵੀ ਅਸੀਂ ਹਲਕਾ ਇੰਚਾਰਜ ਹੀ ਹਾਂ ਯਾਰ। ਅਸੀਂ ਜਦੋਂ ਹਾਰ ਗਏ ਤਾਂ ਅਸੀਂ ਆਪਦੀਆਂ ਸਟੰਪ ਬਣਾ ਲਈਆਂ ਹਲਕਾ ਇੰਚਾਰਜ ਵਾਲੀਆਂ, ਕਿਉਂਕਿ ਸਾਨੂੰ ਐਂ ਲੱਗਦਾ ਸੀ ਯਾਰ ਕੋਈ ਕੰਮ ਹੈ, ਜੇ ਕਿਸੇ ਨੂੰ ਕੋਈ ਆਉਂਦਾ ਸੀ, ਲੋਕ ਆਉਂਦੇ ਸੀ ਮੋਹਰ ਲਾ ਕੇ ਦਿਓ ਜੀ, ਸਟੰਪ ਲਾ ਕੇ ਦਿਓ, ਤਾਂ ਅਸੀਂ ਆਪਦੀ ਉਹ ਮੋਹਰ ਲਾ ਦੇਣੀ ਵੀ ਹਲਕਾ ਇੰਚਾਰਜ ਉਮੀਦਵਾਰ ਵਿਧਾਨ ਸਭਾ ਹਲਕਾ ਫਲਾਨਾ ਫਲਾਨਾ 2024 ਜਾਂ 22 2000, ਹੈ ਨਾ। ਤਾਂ ਅਸੀਂ ਜਦੋਂ ਉਹ ਕਿਤੇ ਲੈਟਰ ਜਾਣੀਆਂ, ਮੈਂ ਨਾਮ ਨਹੀਂ ਲਾਂਗਾ ਸਾਡੇ ਲੀਡਰਸ ਦੇ, ਉਹ ਮੇਰੇ ਨਾਲ ਦੇ ਹੀ ਹੈ ਸਾਰੇ, ਪਰ ਉਹ ਉੱਥੇ ਕਈ ਵਾਰੀ ਮੈਨੂੰ ਫਟਕਾਰ ਪਈ, ਕਹਿੰਦੇ ਯਾਰ ਆਹ ਸਟੰਪ ਕਾਹਤੋਂ ਲਾਈ ਹੈ ਹਲਕਾ ਇੰਚਾਰਜ ਦੀ, ਤੁਸੀਂ ਹਲਕਾ ਇੰਚਾਰਜ ਨਹੀਂ ਹੈਗੇ, ਤੁਹਾਨੂੰ ਜਿਤਾਇਆ, ਤੁਸੀਂ ਜਿੱਤੇ ਨਹੀਂ, ਤੁਸੀਂ ਇਹ ਲਾ ਨਹੀਂ ਸਕਦੇ। ਤਾਂ ਇਹ ਗੱਲ ਮੈਂ ਕੋਡ ਕਿਉਂ ਕਰ ਰਿਹਾ ਯਾਰ, ਜੇ ਤੁਹਾਡੇ ਰਿਪਰੈਜ਼ੈਂਟੇਟਿਵ ਜਿਹੜੇ ਇੱਕ ਪੰਜਾਬ ਦਾ ਐਡਾ ਵੱਡਾ ਨਾਮ ਸੁਨੀਲ ਕੁਮਾਰ ਜਾਖੜ ਜੀ, ਜਿਨ੍ਹਾਂ ਦਾ ਐਡਾ ਵੱਡਾ ਪਰਿਵਾਰ, ਮਤਲਬ ਉਹਨਾਂ ਦੇ ਸਾਹਮਣੇ ਤਾਂ ਮੈਂ ਇਹ ਸਮਝਦਾ ਕਿ ਅਸੀਂ ਬਹੁਤ ਛੋਟੇ ਹਾਂ ਉਹਨਾਂ ਦੇ ਤਜਰਬੇ ਦੇ ਸਾਹਮਣੇ, ਹੈ ਨਾ, ਉਹਨਾਂ ਦੇ ਖਿਲਾਫ ਲੜੇ ਅਤੇ ਤੁਸੀਂ ਸਾਨੂੰ ਇਹ ਕਹਿ ਰਹੇ ਹੋ ਕਿ ਆਹ ਕਿਉਂ ਲਾ ਕੇ ਭੇਜੀ ਹੈ, ਹੈਂ। ਅਤੇ ਤੁਸੀਂ ਤੁਹਾਡੇ ਜਿਹੜੇ ਆ ਰਹੇ ਆ ਲੀਡਰ ਸਾਹਿਬਾਨ, ਉਹਨਾਂ ਕੋਲ ਕੋਈ ਕੰਸਟੀਟਿਊਸ਼ਨਲ ਅਹੁਦਾ ਨਹੀਂ, MLA ਵੀ ਨਹੀਂ ਨੇ ਉਹ, ਅਤੇ ਤੁਸੀਂ ਉਹਨਾਂ ਨੂੰ ਅੱਗੇ ਲਾ ਕੇ ਅਤੇ ਉਹ ਦਿਖਾਉਂਦੇ ਫਿਰਦੇ ਹੋ। ਤੁਹਾਡੇ ਕੋਲ ਕੀ ਅਧਿਕਾਰ ਹੈ? ਕੋਈ ਅਧਿਕਾਰ ਹੈ? ਨਹੀਂ ਹੈ। ਅਤੇ ਦੇਖੋ ਤੁਸੀਂ ਜਿਹੜੀਆਂ ਚੀਜ਼ਾਂ ਵਾਸਤੇ ਤੁਸੀਂ ਇੱਥੇ ਆਏ ਹੋ, ਤੁਸੀਂ ਦਿੱਲੀ 'ਚ ਉਹ ਚੀਜ਼ਾਂ ਕਰਕੇ ਹਾਰ ਕੇ ਆਏ ਹੋ, ਠੀਕ ਹੈ, ਤਾਂ ਤੁਸੀਂ ਹਾਰ ਕੇ ਆਏ ਹੋ ਤਾਂ ਤੁਸੀਂ ਇੱਥੇ ਕੀ ਸੁਧਾਰ ਲਓਗੇ? ਜੇ ਤੁਸੀਂ ਸੁਧਾਰਨਾ ਸੀ ਤਾਂ ਉੱਥੇ ਸੁਧਾਰਦੇ, ਉੱਥੇ ਸੁਧਾਰ ਕਰਦੇ, ਉਹ ਲੋਕਾਂ ਨੂੰ ਦਿਖਦਾ। ਅਸੀਂ ਵੀ ਗੁਣਗਾਨ ਕਰਦੇ ਰਹੇ ਹਾਂ 5, 7 ਸਾਲ, 8 ਸਾਲ ਅਸੀਂ ਗੁਣਗਾਨ ਕਰਦੇ ਰਹੇ ਹਾਂ ਕਿ ਸਾਡੀ ਸਰਕਾਰ ਨੇ ਆਹ ਕੀਤਾ, ਤਾਂ ਸ਼ਾਇਦ ਉਦੋਂ ਕੀਤਾ ਵੀ ਸੀ, ਕਿਉਂਕਿ ਉਦੋਂ ਜਿੰਨੀ ਕੁ ਜਾਣਕਾਰੀ ਮਿਲਦੀ ਸੀ ਜਾਂ ਅਸੀਂ ਵੀ ਦਿੱਲੀ ਜਾਂਦੇ ਸੀ ਤਾਂ ਸਾਨੂੰ ਉਹ ਦਿਖਾਇਆ ਜਾਂਦਾ ਸੀ, ਸਾਨੂੰ ਚੰਗਾ ਲੱਗਦਾ ਸੀ ਕੀਤਾ, ਪਰ ਉਹ ਸੀਮਤ ਹੀ ਉੱਥੇ ਤੱਕ ਰਹਿ ਗਿਆ। ਜਿਵੇਂ ਜਿਵੇਂ ਅੱਗੇ ਵੱਧਦੇ ਗਏ, ਇਹਨਾਂ ਨੇ ਆਪਦਾ ਗਰਾਊਂਡ ਛੱਡਤਾ, ਗਰਾਊਂਡ ਛੱਡਦੇ ਗਏ, ਕੰਮ ਛੱਡਦੇ ਗਏ, ਸਿਰਫ ਐਡਵਰਟਾਈਜ਼ਮੈਂਟ 'ਤੇ ਆ ਗਏ। ਤਾਂ ਇਹ ਬਹੁਤ ਮਾੜੀ ਗੱਲ ਹੈ ਕਿ ਕੋਈ ਜਿਹਨੂੰ ਲੋਕਾਂ ਨੇ ਨਕਾਰਤਾ ਹੋਵੇ, ਉਹ ਲੋਕਾਂ ਨੂੰ ਲਿਆ ਕੇ ਇਹ ਸਿਸਟਮ ਨੂੰ ਠੀਕ ਕਰਨ ਦੀ ਗੱਲ ਕਰਦੇ ਆ, ਤਾਂ ਮੈਨੂੰ ਨਹੀਂ ਲੱਗਦਾ ਉਹਦੇ ਨਾਲ ਕੋਈ ਫਰਕ ਪੈਣਾ। ਹਾਂ, ਜਿਹੜੇ ਲੋਕ ਕੁੰਵਰ ਜੀ ਵਰਗੇ ਲੋਕ ਆ ਜਿਨ੍ਹਾਂ ਦਾ ਤਜਰਬਾ ਹੈ, ਅੱਜ ਲਾਅ ਐਂਡ ਆਰਡਰ ਦਾ ਇੰਨਾ ਮਾੜਾ ਹਾਲ ਹੈ, ਇੱਥੇ ਕੋਈ ਸ਼ਰੇਆਮ ਕਾਪੇ ਚੱਕੀ ਫਿਰਦਾ, ਤਲਵਾਰਾਂ ਚੱਕੀ ਫਿਰਦਾ, ਕੋਈ ਸਮਝ ਹੀ ਨਹੀਂ, ਪੁਲਿਸ ਕਿਸੇ ਦੀ ਗੱਲ ਨਹੀਂ ਸੁਣਦੀ। ਇੱਥੇ ਗਰੇਵਾਲ ਸਾਹਿਬ ਇੰਨੇ ਮਾੜੇ ਹਾਲਾਤ ਹੈ ਕਿ ਜੇ ਮੋਟਰਸਾਈਕਲ ਚੋਰੀ ਹੋ ਜੇ ਨਾ, ਉਹਦੀ ਸ਼ਿਕਾਇਤ ਲਿਖਾਉਣ ਚੱਲ ਜਾਓ, ਪੁਲਿਸ ਉਹਨੂੰ ਗਿਣਦੀ ਨਹੀਂ ਕ੍ਰਾਈਮ ਹੀ। ਉਹ ਕਹਿੰਦੇ ਮੋਟਰਸਾਈਕਲ ਦਾ ਕੀ ਹੈ, ਤਾਂ ਰੋਜ਼ ਹੀ ਹੁੰਦੇ ਹੈ, ਹੋਰ ਕੁਝ ਦੱਸੋ। ਅਤੇ ਜਿਹੜਾ ਬੰਦਾ ਉਹ ਲੈ ਕੇ ਆਉਂਦਾ ਲੱਖ ਰੁਪਏ ਦਾ ਪੈਂਦਾ ਸਣੇ ਕਿਸ਼ਤਾਂ, ਹੈ ਨਾ, ਉਹਦਾ ਵਿਚਾਰੇ ਦਾ ਘਰ ਬਹਿ ਜਾਂਦਾ ਜਿਹਦਾ ਉਹ ਮੋਟਰਸਾਈਕਲ ਚੋਰੀ ਹੋ ਜਾਂਦਾ। ਅਤੇ ਇਹ ਮੋਟਰਸਾਈਕਲ ਨੂੰ ਕ੍ਰਾਈਮ ਹੀ ਨਹੀਂ ਗਿਣਦੇ ਚੋਰੀ ਨੂੰ। ਤਾਂ ਇਹ ਹਾਲਾਤ ਹੋਏ ਪਏ ਆ ਕਿ ਮਤਲਬ ਕੋਈ ਲੋਕਾਂ ਦੀ, ਆਮ ਲੋਕਾਂ ਦੀ ਸੁਣਨ ਵਾਲਾ ਨਹੀਂ। ਕਾਪੇ ਗੰਡਾਸੇ ਲੈ ਕੇ ਲੋਕ ਸ਼ਰੇਆਮ ਤੁਰੇ ਫਿਰਦੇ ਆ, ਕੋਈ ਲਾਅ ਐਂਡ ਆਰਡਰ ਨਹੀਂ। ਥਾਣੇ ਉਡਾਏ ਜਾ ਰਹੇ ਆ ਬੰਬਾਂ ਨਾਲ, ਕੋਈ ਲਾਅ ਐਂਡ ਆਰਡਰ ਨਹੀਂ। ਮਤਲਬ ਮੈਂ ਇਸ ਗੱਲ ਨੂੰ ਮੈਂ ਬਹੁਤ ਮੰਦਭਾਗਾ ਸਮਝਦਾ ਵੀ ਕਿੰਨੇ ਹੀ ਸਾਡੇ ਪੰਜਾਬ ਦੇ ਸਟਾਰ, ਤੇ ਕਿੰਨੇ ਹੀ ਉਹ ਤਾਂ ਚਲੋ ਮੰਨ ਲਓ ਕੋਈ ਬਗਾਨੀ ਪਾਰਟੀ ਦਾ ਵੀ ਹੋਊਗਾ ਜਿਨ੍ਹਾਂ ਦੀ ਮੌਤ ਹੋਈ ਹੈ ਇਸ ਸਰਕਾਰ ਦੇ ਟੈਨਿਓਰ 'ਚ, ਪਰ ਸਾਡੇ ਆਪ ਦੇ ਆਮ ਆਦਮੀ ਪਾਰਟੀ ਦੇ ਕਿੰਨੇ ਹੀ ਵਰਕਰ ਵਲੰਟੀਅਰਸ ਹੈ ਜਿਨ੍ਹਾਂ ਨੂੰ ਰੋਜ਼ ਗੋਲੀਆਂ ਮਾਰ ਕੇ ਮਾਰੀ ਜਾਂਦੇ ਆ। ਕਿੰਨੇ ਦਿਨ ਹੋ ਗਏ ਸਰਪੰਚ ਦੇ ਮਾਰ ਕੇ, ਇਹ ਰੋਜ਼ ਦੀਆਂ ਖਬਰਾਂ, ਹਰ 5-7 ਦਿਨਾਂ ਬਾਅਦ ਖਬਰ ਹੈ।
ਸਰਪੰਚ ਦੇ ਵੀ ਗੋਲੀ ਮਾਰ ਕੇ ਕਤਲ।
ਪਰ ਉਹਦੇ ਬਾਵਜੂਦ ਸਾਡਾ ਲਾਅ ਐਂਡ ਆਰਡਰ ਇੰਨਾ ਫੇਲ ਹੈ ਤੇ ਉਹ ਮਹਿਕਮਾ ਮੁੱਖ ਮੰਤਰੀ ਸਾਹਿਬ ਦੇ ਅੰਡਰ ਹੈ, ਤੇ ਭਾਈ ਕਿਉਂ ਨਹੀਂ ਸਟ੍ਰਿਕਟਨੈਸ ਕਰਦੇ? ਕੋਈ ਇੰਨੀ ਸਖਤੀ ਵੀ ਨਹੀਂ ਆਪਾਂ ਕਰ ਸਕਦੇ, ਉਹਦੇ ਤੇ ਧਿਆਨ ਹੀ ਨਹੀਂ। ਤੁਸੀਂ ਗੱਲਾਂ ਕਰਦੇ ਹੋ ਕਿ ਅਸੀਂ ਸਿਸਟਮ ਸੁਧਾਰਾਂਗੇ, ਇਨਫਰਾਸਟ੍ਰਕਚਰ ਮਜ਼ਬੂਤ ਕਰਾਂਗੇ। ਸਾਡੇ ਕੋਲ ਕਿੰਨੇ ਸ਼ਹਿਰ ਹੈ ਪੰਜਾਬ 'ਚ, ਜ਼ਿਆਦਾ ਕ੍ਰਾਈਮ ਸ਼ਹਿਰਾਂ 'ਚ ਹੈ, ਪਿੰਡਾਂ 'ਚ ਘੱਟ ਹੈ। ਤਾਂ ਤੁਸੀਂ ਸਾਰੇ ਸ਼ਹਿਰਾਂ 'ਚ ਕੈਮਰੇ ਨਹੀਂ ਲਵਾ ਸਕਦੇ, ਤੁਹਾਡੇ ਕੋਲ ਇੰਨਾ ਵੀ ਫੰਡ ਹੈ ਨਹੀਂ। ਸਾਰੇ ਸ਼ਹਿਰਾਂ ਦੀਆਂ ਆਪਦੀਆਂ ਆਪਣੀਆਂ ਨਗਰ ਨਿਗਮਸ ਹੈ, ਤੁਸੀਂ ਇੰਨੇ ਫੰਡਸ ਲੈਂਦੇ ਹੋ, ਇੰਨੇ ਟੈਕਸਿਸ ਲਾ ਰੱਖੇ ਆ ਐਨਓਸੀਆਂ ਦੇ ਨਾਂ 'ਤੇ, ਲੋਕ ਤਾਂ ਵਿਚਾਰੇ ਦੁਖੀ ਹੋਏ ਪਏ ਟੈਕਸ ਭਰ ਭਰ ਕੇ, ਤੇ ਤੁਹਾਡੇ ਕੋਲ ਕੈਮਰੇ ਲਵਾਉਣ ਦਾ ਪੈਸਾ ਨਹੀਂ ਪੰਜਾਬ ਦੇ ਸਾਰੇ ਸ਼ਹਿਰਾਂ 'ਚ। ਉਹਦੇ ਵਿੱਚ ਸਾਡਾ ਇੱਕ ਅਬੋਹਰ ਵੀ ਆਉਂਦਾ, ਸਾਡੇ ਕੋਲ ਕੈਮਰਾ ਹੀ ਹੈ ਨਹੀਂ ਸ਼ਹਿਰ 'ਚ ਜੀ। ਦੱਸੋ ਕਿੱਥੋਂ ਟਰੇਸ ਕਰ ਲਾਂਗੇ ਕ੍ਰਾਈਮ? ਤਾਂ ਸਿਰਫ ਗੱਲਾਂ ਨਾਲ ਕੁਛ ਨਹੀਂ ਹੋਣਾ, ਕੰਮ ਕਰਨਾ ਪੈਣਾ ਗਰਾਊਂਡ 'ਤੇ। ਕੰਮ ਕਰੋਗੇ ਤਾਂ ਠੀਕ ਹੋਊਗਾ, ਨਹੀਂ ਤਾਂ ਨਹੀਂ।
ਜਿਵੇਂ ਤੁਸੀਂ ਆਖਰੀ ਸਵਾਲ ਹੈ, ਜਿਵੇਂ ਤੁਸੀਂ ਕੰਪੈਰੀਜ਼ਨ ਕੀਤਾ ਪਹਿਲਾਂ ਦਾ ਤੇ ਹੁਣ ਵਾਲਿਆਂ ਦਾ, ਪਹਿਲਾਂ ਦੇ ਸਮੇਂ ਦੇ ਵਿੱਚ ਜੋ ਕੁਝ ਹੁੰਦਾ ਸੀ ਉਹ ਵੀ ਅਸੀਂ ਦੇਖਿਆ, ਪਰ ਸ਼ਾਇਦ ਪਾਵਰਕਾਮ ਦੇ ਚੀਫ ਇੰਜੀਨੀਅਰ ਪਾਰਟੀ ਫੰਡ ਦੇ ਨਾਂ ਤੇ ਰਿਸ਼ਵਤਾਂ ਨਹੀਂ ਮੰਗਦੇ ਹੁੰਦੇ ਸੀ। ਅੱਜ ਇਸ ਦੀ ਇੱਕ ਵੱਡੀ ਰਿਪੋਰਟ ਵੀ ਜਿਹੜੀ ਇੱਕ ਖਬਰ ਵੀ ਨਸ਼ਰ ਹੋਈ ਹੈ ਕਿ ਪਾਰਟੀ ਫੰਡ ਜਿਹੜਾ ਹੈਗਾ ਕੀ ਉਹ ਰਿਸ਼ਵਤ ਨਹੀਂ ਹੈ? ਇੱਕ ਚੀਫ ਇੰਜੀਨੀਅਰ ਦੇ ਵੱਲੋਂ ਪਾਰਟੀ ਫੰਡ ਦੇ ਨਾਂ ਤੇ ਪੈਸੇ ਮੰਗੇ ਜਾਣੇ, ਇਹਨੂੰ ਕਿੰਨਾ ਕੁ ਜਾਇਜ਼ ਸਮਝਦੇ ਹੋ?
ਹਾਂ ਬਿਲਕੁਲ, ਇਹ ਮੈਨੂੰ ਲੱਗਦਾ ਲੈਟਰ ਮੇਰਾ ਮੈਂ ਕੱਢ ਕੇ ਹੀ ਰੱਖਿਆ ਹੋਇਆ, ਅੱਜ ਮੈਂ ਸਟੱਡੀ ਕਰ ਰਿਹਾ ਸੀ। ਇਹ ਇੰਗਲਿਸ਼ 'ਚ ਹੈ ਲੈਟਰ, ਜਿਹੜਾ ਪਾਵਰਕੌਮ ਦੇ ਜਿਹੜੇ ਇੰਜੀਨੀਅਰਸ ਹੈ ਉਹਨਾਂ ਦੀ ਜਿਹੜੀ ਐਸੋਸੀਏਸ਼ਨ ਹੈ ਉਹਨੇ ਮੁੱਖ ਮੰਤਰੀ ਸਾਹਿਬ ਨੂੰ ਲਿਖਿਆ।
ਚੀਫ ਇੰਜੀਨੀਅਰ, ਹਾਂ ਬਿਲਕੁਲ
ਇਹ ਪੰਜਾਬ ਦੇ ਲੋਕਾਂ ਨੂੰ ਸ਼ਾਇਦ ਹਜੇ ਤੱਕ ਇਹ ਖਬਰ ਜ਼ਿਆਦਾ ਹਾਈਲਾਈਟ ਹੋਈ ਨਹੀਂ।
ਨਹੀਂ ਹੋਈ। ਹਾਂ
ਇਹ ਇੱਕ ਡਿਪਟੀ ਚੀਫ ਇੰਜੀਨੀਅਰ ਨੂੰ ਫੜਿਆ ਜਾਂਦਾ ਵਿਜੀਲੈਂਸ ਵੱਲੋਂ ਕਰਪਸ਼ਨ ਦੇ ਮਾਮਲੇ 'ਚ ਕਿ ਭ੍ਰਸ਼ਟਾਚਾਰ ਕਰ ਰਿਹਾ।
ਬਿਲਕੁਲ
ਉਹਨੂੰ ਫੜਨ ਤੋਂ ਬਾਅਦ ਸਾਰੇ ਮਹਿਕਮੇ ਦੀ ਯੂਨੀਅਨ ਵੱਲੋਂ ਮੁੱਖ ਮੰਤਰੀ ਸਾਹਿਬ ਨੂੰ ਇੱਕ ਲੈਟਰ ਲਿਖਿਆ ਜਾਂਦਾ ਹੈ ਕਿ ਕਿਸੇ ਚੀਫ ਜਸਟਿਸ ਦੀ ਅਗਵਾਈ ਦੇ ਵਿੱਚ ਜਾਂਚ ਕਰਵਾਓ। ਉਹ ਕਹਿੰਦੇ ਵੀ ਜਿਹੜੀ ਸਾਡਾ ਬੰਦਾ ਫੜਿਆ ਗਿਆ ਹੈ, ਅਸੀਂ ਤਾਂ ਇਮਾਨਦਾਰੀ ਨਾਲ ਕੰਮ ਕਰ ਰਹੇ ਹਾਂ, ਅਸੀਂ ਕਿਸੇ ਦੀ ਲੁੱਟ ਖੋਹ ਨਹੀਂ ਕਰ ਰਹੇ, ਅਸੀਂ ਤਾਂ ਸਿਸਟਮ ਨੂੰ ਠੀਕ ਕਰਨ ਵਾਸਤੇ ਪੂਰੇ ਉਪਰਾਲੇ ਕਰ ਰਹੇ ਹਾਂ ਬਿਜਲੀ ਬੋਰਡ। ਚਲੋ ਇਸ ਗੱਲ ਦਾ ਮੈਨੂੰ ਠੀਕ ਵੀ ਲੱਗਦਾ ਕਿ ਕਿਤੇ ਨਾ ਕਿਤੇ ਬਿਜਲੀ ਦੀ ਸਥਿਤੀ ਜਿਹੜੀ ਪੰਜਾਬ 'ਚ ਠੀਕ ਹੋਈ ਹੈ ਪਿਛਲੇ 2.5-3 ਸਾਲਾਂ 'ਚ, ਹੈ ਨਾ। ਉਹ ਕਹਿੰਦੇ ਅਸੀਂ ਤਾਂ ਠੀਕ ਕਰਨ ਤੇ ਲੱਗੇ ਹਾਂ। ਕਹਿੰਦੇ ਤੁਹਾਡੇ ਹੀ ਮੰਤਰੀ ਤੇ ਐਮਐਲਏ ਜਿਹੜੇ ਤਰਨਤਾਰਨ ਹਲਕੇ ਨਾਲ ਸੰਬੰਧਿਤ ਹੈ, ਉਹ ਕਹਿੰਦੇ ਸਾਡੇ ਤੋਂ ਮੰਗ ਰਹੇ ਕਿ ਸਾਨੂੰ ਪਾਰਟੀ ਫੰਡ ਦਿਓ। ਉਹ ਕਹਿੰਦੇ ਜਿਹੜਾ ਸਾਡਾ ਬੰਦਾ ਫੜਿਆ ਗਿਆ ਉਹ ਉਸ ਸੰਬੰਧ 'ਚ ਫੜਿਆ ਗਿਆ ਕਿ ਜਿਹੜਾ ਇਹ ਸਾਡੇ ਤੋਂ ਫੰਡ ਇਕੱਠਾ ਕਰਦੇ ਸੀ, ਉਹ ਫੰਡ ਉਹਨਾਂ ਨੂੰ ਇਕੱਠਾ ਕਰਕੇ ਦਿੰਦੇ ਸੀ। ਹੁਣ ਦੇਖੋ, ਬਹੁਤ ਗੰਭੀਰ ਸਵਾਲ ਹੈ, ਬਹੁਤ ਗੰਭੀਰ ਮੁੱਦਾ ਹੈ ਕਿ ਮੁੱਖ ਮੰਤਰੀ ਸਾਹਿਬ ਨੂੰ ਲੈਟਰ ਲਿਖੀ ਹੈ। ਹੁਣ ਇਹਦੇ 'ਚ ਬਣਦਾ ਕੀ ਹੈ? ਦੋ ਗੱਲਾਂ ਹੈ। ਪਹਿਲਾਂ ਤਾਂ ਮੁੱਖ ਮੰਤਰੀ ਸਾਹਿਬ ਨੂੰ ਇਹ ਇਨਕੁਆਇਰੀ ਕਰਾਉਣੀ ਚਾਹੀਦੀ ਹੈ ਕਿ ਜਿਹੜਾ ਉਹ ਲੈਟਰ ਉਹਨਾਂ ਨੇ ਲਿਖਿਆ ਹੈ ਉਹਦੇ 'ਚ ਸੱਚਾਈ ਕਿੰਨੀ ਹੈ, ਤੇ ਦੂਜਾ ਇਹ ਜਾਂਚ ਕਰਾਉਣਾ ਚਾਹੀਦਾ ਕਿ ਉਹ ਉਸ ਜ਼ਿਲ੍ਹੇ ਨਾਲ ਸੰਬੰਧਿਤ ਕਿਹੜੇ ਉਹ ਪਾਵਰਫੁਲ ਮੰਤਰੀ ਤੇ ਮਿਨਿਸਟਰ ਹੈ ਜਾਂ ਐਮਐਲਏ ਹੈ ਜਿਹੜੇ ਉਹਨਾਂ ਤੋਂ ਪਾਰਟੀ ਫੰਡ ਮੰਗਦੇ ਸੀ। ਹੁਣ ਇਹਦੇ 'ਚ ਤੀਜਾ ਸਵਾਲ ਇੱਕ ਹੋਰ ਵੀ ਬਣ ਗਿਆ, ਹੋ ਸਕਦਾ ਉਹ ਨਾ ਮੰਗਦੇ ਹੋਣ, ਉੱਤੇ ਵਾਲੇ ਮੰਗਦੇ ਹੋਣ, ਕਿਉਂਕਿ ਦਿੱਲੀ ਹਾਰ ਗਏ, ਉਹਨਾਂ ਨੂੰ ਵੀ ਲੋੜ ਹੈ, ਤੇਲ ਪਾਣੀ ਪਾਉਣਾ ਤਾਂ ਉਹਨਾਂ ਨੂੰ ਵੀ ਦਿੱਕਤ ਹੈ, ਤਾਂ ਹੋ ਸਕਦਾ ਉਹ ਮੰਗਦੇ ਹੋਣ। ਤਾਂ ਇਹ ਮੁੱਖ ਮੰਤਰੀ ਸਾਹਿਬ ਵਾਸਤੇ ਇਹ ਵੀ ਬੜੀ ਵੱਡੀ ਹੁਣ ਚੁਣੌਤੀ ਬਣ ਗਈ ਹੈ ਕਿ ਇਹ ਤਿੰਨ ਧਿਰਾਂ ਬਣ ਗਈਆਂ, ਇਹਨਾਂ ਦੀ ਜਾਂਚ ਪੜਤਾਲ ਕਰਕੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਪੰਜਾਬ ਦੇ ਲੋਕਾਂ ਦੇ ਸਾਹਮਣੇ ਰੱਖਿਆ ਜਾਵੇ। ਅੱਛਾ, ਇੱਕ ਗੱਲ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਹੋਰ ਕਰਨਾ ਚਾਹੁੰਦਾ। ਇਹ ਬਹੁਤ ਵੱਡਾ ਕੰਮ ਹੈ ਕਿ ਇੱਕ ਪੂਰੀ ਉਹ ਯੂਨੀਅਨ ਜਿਹੜੀ ਪੰਜਾਬ ਸਟੇਟ ਇਲੈਕਟ੍ਰੀਸਿਟੀ ਬੋਰਡ ਦੀ, ਉਹਦੇ ਵੱਲੋਂ ਐਡਾ ਵੱਡਾ ਲੈਟਰ ਮੁੱਖ ਮੰਤਰੀ ਸਾਹਿਬ ਨੂੰ ਲਿਖਿਆ ਗਿਆ, ਉਹਨਾਂ ਦਾ ਇੰਜੀਨੀਅਰ ਵੀ ਫੜਿਆ ਗਿਆ, ਤੇ ਜਿਹੜੀ ਸਾਡੀ ਵਿਰੋਧੀ ਧਿਰ ਹੈ ਉਹ ਚੁੱਪ ਕਰਕੇ ਬੈਠੀ ਹੈ। ਕਾਂਗਰਸ ਦੇ ਕਿਸੇ ਲੀਡਰ ਦਾ ਹਾਲੇ ਤੱਕ ਕੋਈ ਬਿਆਨ ਨਹੀਂ, ਅਕਾਲੀ ਦਲ ਦੇ ਕਿਸੇ ਲੀਡਰ ਦਾ ਕੋਈ ਬਿਆਨ ਨਹੀਂ। ਆ ਬੀਜੇਪੀ ਵਾਲੇ ਬਿੱਟੂ ਹੋਰੀ ਰੋਜ਼ ਰੌਲਾ ਪਾਈ ਜਾਂਦੇ ਆ, ਚਲੋ ਉਹਨਾਂ ਦਾ ਕੱਦ ਬਹੁਤ ਵੱਡਾ, ਮੈਂ ਕੋਈ ਉਹਨਾਂ ਨਾਲ ਮੁਕਾਬਲਾ ਨਹੀਂ ਕਰਦਾ, ਰਣੀਤ ਬਿੱਟੂ ਜੀ ਹੋਰੀ, ਯਾਰ ਇਹਨਾਂ ਚੀਜ਼ਾਂ ਤੇ ਕਿਉਂ ਨਹੀਂ ਬੋਲਦੇ ਕੋਈ? ਇਹ ਪੰਜਾਬ ਦਾ ਕੋਈ ਲੀਡਰ ਹੀ ਨਹੀਂ ਬੋਲਿਆ, ਅੱਜ ਸਵੇਰ ਦੀ ਖਬਰ ਹੀ ਨਹੀਂ ਦੇਖੀ ਮੈਂ ਕਿਸੇ ਚੈਨਲ ਤੇ। ਤਾਂ ਇਹ ਬਹੁਤ ਵੱਡੇ ਸਵਾਲ ਹੈ। ਕਿਤੇ ਨਾ ਕਿਤੇ ਮੀਡੀਆ ਅਦਾਰਿਆਂ ਨੂੰ ਵੀ ਬੇਨਤੀ ਹੈ ਕਿ ਧੜੱਲੇ ਨਾਲ, ਕਿਉਂਕਿ ਮੀਡੀਆ ਦਾ ਰੋਲ ਬਹੁਤ ਵੱਡਾ ਹੈ। ਤੁਸੀਂ ਗਰੇਵਾਲ ਸਾਹਿਬ ਵਧੀਆ ਕੰਮ ਕਰ ਰਹੇ ਹੋ, ਐਪਰੀਸ਼ੀਏਟ ਕਰਦਾ, ਹੋਰ ਵੀ ਬਹੁਤ ਸਾਰੇ ਸਾਥੀ ਕਰ ਰਹੇ ਹੈ, ਛੋਟੇ ਚੈਨਲ ਵਾਲੇ ਸਾਥੀ ਬਹੁਤ ਵਧੀਆ ਕੰਮ ਕਰ ਰਹੇ ਹੈ, ਪਰ ਜਿਹੜਾ ਸਾਡਾ ਮੇਨ ਸਟ੍ਰੀਮ ਮੀਡੀਆ ਉੱਥੋਂ ਇਹ ਖਬਰਾਂ ਹੀ ਗਾਇਬ ਹੈ। ਕਿੰਨੇ ਵੱਡੇ ਸਵਾਲ ਹੈ। ਤਾਂ ਇਹ ਬਹੁਤ ਮੰਦਭਾਗੀ ਗੱਲ ਹੈ ਕਿ ਤੁਸੀਂ ਯਾਰ ਇਹਨਾਂ ਇੰਸਟੀਟਿਊਸ਼ਨ ਤੋਂ, ਬੋਰਡਾਂ ਤੋਂ, ਇਲੈਕਟ੍ਰੀਸਿਟੀ ਵਾਲਿਆਂ ਤੋਂ, ਤੁਸੀਂ ਉਹਨਾਂ ਤੋਂ ਫੰਡ ਮੰਗਣ ਲੱਗ ਗਏ। ਇਹ ਤਾਂ ਮੈਨੂੰ ਲੱਗਦਾ ਇਤਿਹਾਸ 'ਚ ਪਹਿਲੀ ਵਾਰੀ ਹੋਇਆ। ਤਾਂ ਹੀ ਮੈਂ ਕਿਹਾ ਕਿ ਉਹ ਤਾਂ ਚੋਰੀਆਂ ਕਰਦੇ ਸੀ, ਇਹ ਠੱਗ ਨੇ, ਠੱਗੀਆਂ ਮਾਰਦੇ ਆ, ਇਹ ਕਸਰ ਨਹੀਂ ਛੱਡਦੇ ਕਿਤੇ ਵੀ।
ਜੀ ਦੀਪ, ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ, thank you very much.
ਸੋ ਮੇਰੇ ਨਾਲ Deep Kamboj ਹੋਰੀ ਸੀ। ਤੁਸੀਂ ਇਸ ਬਾਬਤ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ, ਤੁਹਾਡੀ ਟਿੱਪਣੀ ਬੜੀ ਅਹਿਮ ਹੈ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ ਜੀ।